ਇਟਲੀ ਦੀ ਰਾਜਧਾਨੀ ਰੋਮ ਤੋਂ ਤੁਹਾਡਾ ਇੱਕ ਵਾਰ ਫਿਰ ਸਵਾਗਤ ਹੈ। ਇਟਾਲੀਅਨ ਦੇ ਵਿੱਚ ਇਹਨੂੰ ਰੋਮਾ ਬੋਲ ਦਿੰਦੇ ਆ, ਅੰਗਰੇਜ਼ੀ ਦੇ ਵਿੱਚ ਇਹਨੂੰ ਰੋਮ ਬੋਲ ਦਿੰਦੇ ਆ। ਤੇ ਅੱਜ ਅਸੀਂ ਇੱਥੇ ਫਾਈਨਲੀ ਪਹੁੰਚ ਗਏ ਆ ਤੇ ਹੁਣ ਤੁਹਾਨੂੰ ਜਿਹੜਾ ਇਹ ਸ਼ਹਿਰ ਹੈ ਸਾਰਾ ਇੱਕ,
ਇਹਦੀ ਇਸ ਸ਼ਹਿਰ ਦੀ ਖੂਬਸੂਰਤੀ ਬਾਰੇ ਅਸੀਂ ਬਹੁਤ ਸੁਣਿਆ ਸੀ ਹੁਣ ਤੱਕ ਕਿ ਪੁਰਾਣਾ ਤੇ ਖੂਬਸੂਰਤ ਸ਼ਹਿਰ ਆ, ਤੇ ਹੁਣ ਅਸੀਂ ਆਪ ਵੀ ਘੁੰਮਣਾ ਤੇ ਨਾਲ ਨਾਲ ਅਸੀਂ ਤੁਹਾਨੂੰ ਵੀ ਦਿਖਾਵਾਂਗੇ ਇਸ ਦੀ ਖੂਬਸੂਰਤੀ।
ਹਾਂਜੀ, ਕਿ ਜਿਹੜਾ ਰੋਮ ਦੇ ਰਾਜਿਆਂ ਨੇ ਮਤਲਬ ਇਹ ਸ਼ਹਿਰ ਵਸਾਇਆ ਹੈ ਨਾ, ਤੇ ਉਹ ਕਿਹੋ ਜਗ੍ਹਾ। ਤੇ ਸੋ ਦੇਖਦੇ ਹਾਂ ਤੇ ਨਾਲ ਨਾਲ ਤੁਹਾਨੂੰ ਘੁਮਾਉਂਦੇ ਹਾਂ। ਜੇ ਪਹਿਲਾਂ ਮੌਸਮ ਦੀ ਗੱਲ ਕਰੀਏ ਤੇ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ। ਇਹ ਸਾਊਥ ਇਟਲੀ ਦਾ ਪਾਰਟ ਹੈ, ਸਾਊਥ ਇਟਲੀ 'ਚ ਹੈ। ਸਾਰੇ ਸਾਊਥ ਇਟਲੀ 'ਚ ਗਰਮੀ ਹੈਗੀ। ਨਾਰਥ 'ਚ ਜਿੰਨਾ ਅਸੀਂ ਪਹਿਲਾਂ ਏਰੀਆ ਘੁੰਮ ਰਹੇ ਸੀ ਸਾਰਾ ਠੰਡਾ ਸੀਗਾ। ਵੈਸੇ ਇਟਲੀ ਸਾਡਾ ਇਹ ਪਹਿਲਾ ਦੇਸ਼ ਹੈ ਮੈਨੂੰ ਲੱਗਦਾ ਜਿੱਥੇ ਅਸੀਂ ਪੂਰਾ ਦੇਸ਼ ਸਾਰਾ ਘੁੰਮਣ ਤੋਂ, ਕਾਫੀ ਚੀਜ਼ਾਂ ਘੁੰਮਣ ਤੋਂ ਬਾਅਦ 'ਚ ਫਿਰ ਅਸੀਂ ਮਤਲਬ ਰਾਜਧਾਨੀ ਘੁੰਮਣ ਦੇ ਲਈ ਆਏ ਹਾਂ। ਬਹੁਤ ਸੋਹਣਾ, ਆਲਾ ਦੁਆਲਾ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ। ਦੇਖੋ ਕਿੰਨਾ ਸੋਹਣਾ ਸਾਰਾ ਸ਼ਹਿਰ, ਬਹੁਤ ਸੋਹਣਾ ਹੈਗਾ। ਤੇ ਦੇਖਦੇ ਹਾਂ ਨਾਲ ਨਾਲ ਮਤਲਬ ਤੁਰਦੇ ਫਿਰਦੇ ਅੱਜ ਗਲੀਆਂ 'ਚ। ਰੋਮ ਸ਼ਹਿਰ ਇਟਲੀ ਦੀ ਰਾਜਧਾਨੀ ਹੋਣ ਦੇ ਨਾਲ ਨਾਲ ਵੱਡੇ ਸ਼ਹਿਰਾਂ 'ਚੋਂ ਵੀ ਇੱਕ ਹੈਗਾ। ਵੈਸੇ ਅਸੀਂ ਕਾਫੀ ਸਾਰੇ ਸ਼ਹਿਰ ਘੁੰਮ ਲਏ ਅਸੀਂ, ਜਿਵੇਂ ਫਿਰੈਂਸੇ ਵੀ ਸੀਗਾ, ਉੱਥੇ ਵੀ ਰਹਿ ਕੇ ਆਏ ਹਾਂ।
ਹੂੰ।
ਤੇ
ਵੈਸੇ ਆਪਾਂ ਦੋ ਦਿਨ ਫਰੈਂਸੇ ਵੀ ਅ, ਮਤਲਬ ਸਟੇ ਰੱਖੀ ਸੀ ਕਿਉਂਕਿ ਰਿਪਨ ਠੀਕ ਨਹੀਂ ਹੈਗੇ ਸੀ, ਫਿਰ ਅਸੀਂ ਮਤਲਬ ਰੈਸਟ ਹੀ ਕੀਤੀ ਆ ਪੂਰੇ ਦੋ ਦਿਨ ਹੁਣ।
ਹਾਂਜੀ, ਤੇ ਬੁਖਾਰ ਸੀ ਮੈਨੂੰ, ਬਿਮਾਰ ਸੀ, ਤਾਂ ਕਰਕੇ ਘੁੰਮਿਆ ਫਿਰਿਆ ਨਹੀਂ ਹਨਾ।
ਹੂੰ।
ਤੇ ਹੁਣ ਦੋ ਦਿਨ ਉੱਥੇ ਪੂਰਾ ਐਨ ਠੀਕ ਹੋਣ ਤੋਂ ਬਾਅਦ ਤੇ ਫਿਰ ਹੁਣ ਇੱਥੇ ਆਏ ਆ।
ਹੂੰ।
ਤੇ ਅੱਜ ਅਸੀਂ ਹੁਣ ਇੱਥੇ ਵੇਟ ਕਰ ਰਹੇ ਹਾਂ। ਇੱਥੇ ਜਿਵੇਂ ਤੁਹਾਨੂੰ ਪਤਾ ਪੂਰੇ ਇਟਲੀ 'ਚ ਹੀ ਪੰਜਾਬੀ ਫੈਮਿਲੀਜ਼ ਬਹੁਤ ਜ਼ਿਆਦਾ ਰਹਿੰਦੀਆਂ, ਬਹੁਤ ਜ਼ਿਆਦਾ ਮਿਲੇ ਆ ਹਨਾ। ਇੱਥੇ ਵੀ ਸਾਡੇ ਇੱਕ ਨਾਊਨ ਹੈਗੇ ਸੀਗੇ ਤੇ ਉਹ ਆ ਰਹੇ ਆ, ਪਹਿਲਾਂ ਅਸੀਂ ਉਹਨਾਂ ਦੀ ਵੇਟ ਕਰਦੇ ਹਾਂ ਤੇ ਉਹਨਾਂ ਫਿਰ ਉਹਨਾਂ ਨਾਲ ਚੱਲਾਂਗੇ, ਨਾਲ ਤੁਹਾਨੂੰ ਇੰਟਰੋਡਿਊਸ ਕਰਾਉਂਦੇ ਆ ਤੇ ਸਾਰਾ ਸ਼ਹਿਰ ਉਹ ਨਾਲ ਨਾਲ ਤੁਰ ਫਿਰ ਕੇ ਉਹਨਾਂ ਦੇ ਨਾਲ ਦੇਖਾਂਗੇ। ਜਿੰਨੇ ਵੀ ਯੂਰਪ ਦੇ ਵੱਡੇ ਸ਼ਹਿਰ ਹੁੰਦੇ ਆ ਨਾ, ਤੇ ਸਾਰਿਆਂ 'ਚ ਆਹ ਕਲਚਰ ਬਹੁਤ ਆ ਬਾਹਰ ਬਹਿ ਕੇ ਖਾਣ ਪੀਣ ਦਾ। ਅੱਜ ਤਾਂ ਸਾਨੂੰ ਇੰਨੀ ਗਰਮੀ ਲੱਗੀ ਜਾਂਦੀ ਆ ਯਾਰ, ਇਹਨਾਂ ਨੂੰ ਨਹੀਂ ਇੰਨੀ ਗਰਮੀ ਲੱਗਦੀ ਹੋਊ। ਇਹ ਤਾਂ ਤੁਸੀਂ ਦੇਖ ਲਓ, ਮਤਲਬ ਗੋਰੇ ਦਾ ਬਹੁਤ ਫੀਲ ਕਰਦੇ ਹੁੰਦੇ ਆ ਜਿਹੜੀ ਗਰਮੀ ਹੈ।
ਇਹ ਤਾਂ ਕੋਟ ਚਾੜੀ ਫਿਰਦੇ ਆ।
ਲਓ ਜੀ, ਮਿਲਾਈਏ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਭੈਣ, ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੇ ਆਪਣੇ ਜੀ ਜਾਣ ਪਛਾਣ ਦੇ ਨੇ ਜੀ, ਇਹ ਨੇ ਮਨਜੀਤ ਸਿੰਘ ਜੀ, ਇਹ ਵੀ ਮਨਜੀਤ ਸਿੰਘ ਜੀ, ਦੋਵੇਂ ਮਨਜੀਤ ਮਨਜੀਤ ਨੇ।
ਹਾਂਜੀ ਹਾਂ,
ਹੁਣ ਇਹਨਾਂ ਨਾਲ
ਹਾਂਜੀ
ਤੇ
ਆਪਾਂ ਰੋਮ ਸ਼ਹਿਰ ਘੁੰਮਣਾ।
ਹਾਂਜੀ ਹਾਂ, ਤੁਹਾਨੂੰ ਘੁਮਾਵਾਂਗੇ ਰੋਮ ਸ਼ਹਿਰ ਸਾਰਾ ਵੀਰੇ।
ਹਾਂਜੀ, ਸਾਰਾ ਇਹਨਾਂ ਨਾਲ ਦੇਖਣਾ ਹੈਗਾ ਜੀ।
ਤੇ ਬਾਕੀ ਤੁਸੀਂ ਆਪਣਾ ਧਿਆਨ ਵੀ ਰੱਖਣਾ, ਠੀਕ ਨਹੀਂ? ਜਿੱਥੇ ਆਪਾਂ ਰੇਲਵੇ ਸਟੇਸ਼ਨ ਤੇ ਜਾਣਾ ਹੈ, ਮੈਟਰੋ ਦੇ ਵਿੱਚ ਜਾਣਾ ਹੈ, ਆਪਣੇ ਪਰਸ ਵਗੈਰਾ ਸਾਰੇ ਐਨ ਫੜ
ਹਾਂਜੀ, ਅੱਛਾ,
ਅਸੀਂ
ਕੇ ਰੱਖਣੇ, ਅਲਰਟ ਰਹਿਣਾ
ਅਲਰਟ ਹੈ।
ਬਹੁਤ ਸੁਣਿਆ ਕਿ
ਪੂਰਾ ਐਨ। ਹਾਂ
ਅਸੀਂ ਸੁਣਿਆ ਸੀਗਾ ਪਹਿਲਾਂ ਨਾਰਥ ਸਾਈਡ ਤੇ ਵੀ,
ਹਾਂ ਸਕੈਮ ਵਗੈਰਾ ਬਹੁਤ ਚੱਲਦਾ ਇੱਥੇ।
ਹਾਂਜੀ।
ਉਹ ਵੀ ਦੱਸਦੇ ਸੀ, ਕਹਿੰਦੇ ਰੋਮ 'ਚ ਮਤਲਬ ਥੋੜਾ ਜਿਹਾ ਐਦਾਂ ਦਾ ਰਹਿੰਦਾ, ਚੋਰੀ ਚੋਰੀ ਦਾ ਡਰ ਹੈ ਨਾ।
ਕਹਿੰਦੇ ਤੁਹਾਡਾ ਵਿਜ਼ਨ ਚੇਂਜ ਹੋ ਜਾਊਗਾ ਜਿਹੜਾ ਤੁਸੀਂ ਇਟਲੀ ਨੂੰ ਸੋਹਣਾ ਸੋਹਣਾ ਕਹਿੰਦੇ ਹੋ।
ਨਹੀਂ ਨਹੀਂ, ਸੋਹਣਾ ਬਹੁਤ ਹੈ,
ਨਹੀਂ, ਇਟਲੀ ਸੋਹਣਾ ਆ, ਮਤਲਬ
ਹਾਂਜੀ
ਸੋਹਣਾ ਬਹੁਤ ਹੈ।
ਇਹ ਆ ਵੀ ਚਲੋ ਇਹਦੇ ਨਾਲ ਜਿੱਦਾਂ ਰੋਮ ਮਸ਼ਹੂਰ ਆ,
ਹਾਂਜੀ ਹਾਂਜੀ,
ਹਾਂਜੀ,
ਉਹਦੇ ਨਾਲ ਚੋਰੀਆਂ ਕਰਕੇ ਵੀ ਇਹ ਥੋੜ੍ਹਾ ਜਿਹਾ ਮਸ਼ਹੂਰ ਹੈਗਾ ਇਹ।
ਥੋੜਾ ਰਾਜਧਾਨੀ 'ਚ ਤਾਂ ਵੈਸੇ ਵੀ
ਅੱਛਾ ਜੀ, ਹਾਂਜੀ
ਤੇ ਉਹਦੇ ਕਰਕੇ ਫਿਰ ਮਤਲਬ ਇਹ ਹਰ ਚੀਜ਼ ਜਿੱਥੇ ਚੰਗੀ ਆ ਤੇ ਉੱਥੇ ਬੁਰੀ ਵੀ ਆ ਜੀ।
ਹੁੰਦਾ ਹੀ ਆ।
ਉੱਥੇ ਬੁਰੀ ਵੀ ਹੈਗੀ ਨਾਲ ਹੈਗੀ ਆ।
ਹਾਂਜੀ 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 ਹਾਂਜੀ,
ਤੇ ਇਸ ਕਰਕੇ ਥੋੜ੍ਹਾ ਜਿਹਾ ਅਲਰਟ ਦੀ ਲੋੜ ਆ, ਬਾਕੀ ਹੋਰ ਕੋਈ ਡਰਨ ਦੀ ਲੋੜ
ਉਹ ਤਾਂ ਹਾਂਜੀ ਦੋਨੇ ਪੱਖ ਹੁੰਦੇ ਹੀ ਆ।
ਠੀਕ ਹੈ, ਠੀਕ ਹੈ, ਤੇ
ਨਹੀਂ ਹੈਗੀ।
ਬਾਕੀ ਵੈਸੇ ਹੈ ਕਿ ਤੁਹਾਡੇ ਨਾਲ ਹੈਗੇ ਆਪਾਂ, ਕੋਈ ਗੱਲ ਨਹੀਂ।
ਠੀਕ ਹੈ ਜੀ। ਤੇ ਪਹਿਲਾਂ ਕਿੱਧਰ ਕਿੱਧਰ ਨੂੰ ਜਾਣਾ ਹੁਣ ਆਪਾਂ?
ਬਾਕੀ ਆਪਦੇ ਹੀ ਹੁੰਦੇ ਨੇ।
ਪਹਿਲਾਂ ਸਭ ਤੋਂ ਪਹਿਲਾਂ ਕਿੱਧਰ ਚੱਲੇ ਆ?
ਆਪਾਂ ਇੱਧਰ ਫੁੰਟਾਨਾ ਦੀ ਤਰੇਵੀ, ਹਾਂਜੀ, ਉੱਥੇ ਆ ਜਿੱਦਾਂ ਉਹ ਇਤਿਹਾਸਕ ਬਣਿਆ ਹੋਇਆ ਇਹ ਵੀ ਇੱਕ, ਉੱਥੇ ਪਾਣੀ ਦਾ ਹੈਗਾ ਫੁਹਾਰਾ ਜਿਹਾ ਗੋਲ ਜਿਹਾ, ਉੱਥੇ ਲੋਕ ਚਾਂਦੀ ਦੇ ਸਿੱਟੇ ਜਿਹੜੇ ਆ ਪਿੱਤਲ ਦੇ, ਉਹ ਜਿਹੜੇ ਸੱਟਦੇ ਉਹਦੇ ਵਿੱਚ।
ਅੱਛਾ ਜੀ, ਹਾਂਜੀ, ਅੱਛਾ ਜੀ, ਸਿੱਟਦੇ ਆ। ਹੂੰ ਹੂੰ
ਉਹਦੇ 'ਚ ਇੱਕ ਕਹਾਵਤ ਬਣੀ ਹੋਈ ਆ ਵੀ ਜਿੱਦਾਂ ਤੁਸੀਂ ਕੋਈ ਵੀ ਇੱਛਾ ਆਪਣੀ ਕਰਦੇ ਆ ਤੇ ਉਹ ਇੱਛਾ ਜਿਹੜੀ ਉਹ ਪੂਰੀ ਹੋ ਜਾਂਦੀ ਹੈ।
ਹੂੰ ਹੂੰ
ਪੂਰੀ ਹੁੰਦੀ ਆ।
ਚਲੋ ਫਿਰ ਉੱਥੇ ਜਾ ਕੇ ਦੇਖਦੇ ਹਾਂ।
ਹਾਂਜੀ।
ਠੀਕ ਹੈ। ਹਾਂਜੀ
ਹਾਂਜੀ, ਆਓ ਚਲੇ ਵੀਰੇ।
ਵਿਸ਼ ਲਿਸਟ ਵਾਲੇ ਪਲੇਸਿਸ ਹੋਣਗੇ।
ਹਾਂਜੀ ਜੀ। ਕਿ ਜਿਵੇਂ ਕਹਿੰਦੇ ਸੀ ਚੋਰੀਆਂ ਵਾਲੀ, ਇਹ ਅਸੀਂ ਸੁਣਿਆ ਸੀਗਾ, ਤਾਂ ਹੀ ਕਰਕੇ ਵੀ ਅਸੀਂ ਇਹ ਸਾਡੇ ਨਾਲ ਆਏ ਨੇ।
ਹੂੰ। ਤੇ ਚੋਰੀ ਦਾ ਵੀ ਇੱਥੇ ਕਹਿੰਦੇ ਸਟਾਈਲ ਡਿਫਰੈਂਟ ਹੈ, ਇੱਥੇ ਚੋਰ ਤੁਹਾਨੂੰ ਚੋਰਾਂ ਵਰਗੇ ਲੱਗਦੇ ਨਹੀਂ, ਇਸ ਲਈ ਲੋਕਲ ਨਾਲ ਹੋਣੇ ਜ਼ਰੂਰੀ ਆ।
ਕਹਿੰਦੇ ਜਿਹੜੇ ਮਤਲਬ ਪੜ੍ਹੇ ਲਿਖੇ ਆ, ਐਨ ਤੁਹਾਨੂੰ ਜੱਚ ਫੱਚ ਕੇ ਆਉਣਗੇ, ਮਤਲਬ ਉਹੋ ਜਿਹੇ ਬੰਦੇ ਚੋਰ ਆ। ਤੇ ਪਰ ਖੈਰ, ਹਾਂਜੀ ਜੀ,
ਵੀ ਜਿਵੇਂ ਆਪਣੇ ਤਾਂ ਉਧਰ ਆਪਾਂ ਨੂੰ ਰਿਕਗਨਾਈਜ਼ ਹੋ ਜਾਂਦਾ ਕੱਪੜਿਆਂ ਤੋਂ ਉਦਾਂ, ਪਰ ਇੱਥੇ ਕਹਿੰਦੇ ਵਧੀਆ ਵਾਲੇ ਚੋਰ ਨੇ।
ਹਰੇਕ ਵੱਡੇ ਛੋਟੇ ਸ਼ਹਿਰ 'ਚ ਨਾ, ਮਤਲਬ ਜਿਹੜੇ ਵੱਡੇ ਸ਼ਹਿਰ ਆ ਉਹਦੀਆਂ ਪੋਜ਼ਿਟਿਵ ਨੈਗੇਟਿਵ ਸ਼ੇਡਸ ਹੁੰਦੀਆਂ, ਕੋਈ ਐਵੇਂ ਦੀ ਗੱਲ ਨਹੀਂ ਵੀ ਅਸੀਂ ਇਹਨੂੰ ਐਦਾਂ ਕਹਿ ਰਹੇ ਹਾਂ ਨਾ।
ਹੂੰ
ਦਿੱਲੀ 'ਚ ਵੀ ਚੱਲਦਾ, ਬੰਬੇ 'ਚ ਵੀ ਚੱਲਦਾ ਤੇ ਪੈਰਿਸ 'ਚ ਵੀ ਚੱਲਦਾ, ਸਾਰੇ ਕਿਤੇ ਹੁੰਦਾ।
ਹੂੰ
ਖੈਰ ਆਪਾਂ ਪਹਿਲਾਂ ਜਿਹੜਾ ਇਹ ਸ਼ਹਿਰ ਦੀਆਂ ਚੰਗੀਆਂ ਥਾਵਾਂ ਉਹ ਦੇਖੀਏ ਤੇ ਨਾਲ ਅਸੀਂ ਵੀ ਮਤਲਬ ਉਮੀਦ ਕਰਦੇ ਹਾਂ, ਦੁਆ ਕਰਦੇ ਹਾਂ ਸਾਡੇ ਨਾਲ ਕੋਈ ਨੈਗੇਟਿਵ ਐਕਸਪੀਰੀਅੰਸ ਨਾ ਹੋਵੇ ਸ਼ਹਿਰ ਦਾ, ਸੋਹਣਾ ਸੋਹਣਾ ਘੁੰਮ ਫਿਰ ਕੇ ਵਾਪਸ ਜਾਈਏ।
ਹੂੰ
ਜਿਹੜੇ ਨਾ ਪਹਿਲਾਂ ਅਸੀਂ ਦੋ ਸ਼ਹਿਰ ਘੁੰਮੇ ਆ, ਮਿਲਾਨ ਤੇ ਵੈਨਸ, ਤੇ ਕਾਫੀ ਜ਼ਿਆਦਾ ਠੰਡੇ ਸੀਗੇ ਉਹ ਤਾਂ।
ਹੂੰ ਮੌਸਮ ਬਹੁਤ ਵਧੀਆ ਸੀ ਉੱਥੇ।
ਹਾਂਜੀ, ਮੌਸਮ ਬਹੁਤ ਵਧੀਆ ਸੀ, ਉਹਨਾਂ ਦੇ ਮੁਕਾਬਲੇ ਸ਼ਹਿਰ ਬਹੁਤ ਜ਼ਿਆਦਾ ਗਰਮ ਆ।
ਇਹ ਤਾਂ ਜਮਾ ਵਾਈਬ ਦਿੰਦਾ ਵੀ ਮੈਂ ਰਾਜਧਾਨੀ ਆ।
ਤੇ ਤੇ ਐਂ ਲੱਗਦਾ ਯਾਰ ਜਿਵੇਂ ਇੰਡੀਆ 'ਚ ਹੀ ਦਿੱਲੀ ਦੁੱਲੀ ਆ ਗਈ ਹੋਈ ਹੈ, ਇੰਨੀ ਗਰਮੀ ਪੈ ਰਹੀ ਹੈ ਸੱਚੀ। ਜੂਨ ਦਾ ਮਹੀਨਾ ਹਜੇ ਤਾਂ, ਤੁਸੀਂ ਲਾ ਲਓ ਮਈ ਖਤਮ ਹੋਣ ਵਾਲੀ ਹੈ ਵੈਸੇ, ਤੇ ਵੀ ਮਈ ਜੂਨ 'ਚ ਹੀ ਇੰਨੀ ਗਰਮੀ ਆ। ਅਗਸਤ ਸਤੰਬਰ 'ਚ ਬਾਈ ਜੀ ਹੁਣੀ ਦੱਸਦੇ ਆ, ਕਹਿੰਦੇ ਅਗਸਤ ਸਤੰਬਰ ਮਤਲਬ ਉਦੋਂ ਸਭ ਤੋਂ ਵੱਧ ਹੈ, ਜੁਲਾਈ ਅਗਸਤ ਦੇ ਮਹੀਨੇ ਉਦੋਂ ਟੌਪ ਦੀ ਗਰਮੀ ਉਦੋਂ ਹੋਣੀ ਹੈ ਇੱਥੇ।
ਪਰ ਰਿਪਨ, ਆਪਾਂ ਯੂਰਪ 'ਚ ਦੇਖਿਆ ਵਿਚਾਲੇ ਜਿਹੀ ਬਿਲਡਿੰਗ ਜ਼ਰੂਰ ਆਉਂਦੀ ਹੈ ਹਨਾ ਇੱਥੇ।
ਇਹ ਪਤਾ ਨਹੀਂ ਕੀ ਗੱਲ ਹੈ, ਜਿਵੇਂ ਆ ਇਧਰੋਂ ਗਲੀ ਹੁੰਦੀ ਹੈ, ਇਧਰੋਂ ਵਿਚਾਲੇ ਜਿਹਾ ਗੋਲ ਜੀ ਬਿਲਡਿੰਗ ਐ ਹੁੰਦੀ ਹੈ।
ਇਹ ਆ, ਫਰਾਂਸ 'ਚ ਵੀ ਆ, ਪੈਰਿਸ 'ਚ ਵੀ ਦੇਖਿਆ ਸੀ ਆਪਾਂ, ਮਿਲਾਨ ਵੀ ਇਦਾਂ ਹੀ ਸੀਗਾ ਹਨਾ।
ਮਿਲਾਨ ਵੀ ਇਦਾਂ ਸੀ, ਕਾਫੀ ਜਗ੍ਹਾ ਤੇ ਦੇਖ ਲਿਆ ਯੂਰਪ 'ਚ, ਸਹੀ ਗੱਲ ਨੋਟਿਸ ਕੀਤੀ ਹੈ ਤੁਸੀਂ।
ਹੂੰ
ਇਟਲੀ ਦੇ ਨਾ ਜਿੰਨੇ ਵੀ ਅਸੀਂ ਸ਼ਹਿਰ ਘੁੰਮ ਲਏ ਹੁਣ ਤੱਕ, ਸਾਰੇ ਕਿਤੇ ਨਾ ਵਿੰਡੋਜ਼ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਵੇਂ ਦੀ ਆਹ ਵਿੰਡੋਜ਼ ਨੇਗੀਆਂ। ਜਿੰਨੇ ਵੀ ਸ਼ਹਿਰ ਘੁੰਮੇ ਆ ਵੈਨਿਸ 'ਚ ਤੇ ਈਵਨ ਜਿਵੇਂ ਵਰੋਨਾ ਤੇ ਜਿਹੜੇ ਨਿੱਕੇ ਨਿੱਕੇ ਸ਼ਹਿਰ ਸੀ ਉਹਨਾਂ ਦੀਆਂ ਗਲੀਆਂ 'ਚ ਵੀ ਪਤਾ ਨਹੀਂ ਘਰ ਸਾਰੇ ਪੁਰਾਣੇ ਆ, ਵਿੰਡੋਜ਼ ਦਾ ਸਟਾਈਲ ਇਹਨਾਂ ਦਾ ਇੱਕੋ ਜਿਹਾ ਆ। ਹੁਣ ਅਸੀਂ ਜਿਹੜਾ ਇੱਥੇ ਮਸ਼ਹੂਰ ਫਾਊਂਟੇਨ ਹੈ ਨਾ ਇੱਕ, ਤੇ ਉਹਦੇ ਵੱਲ ਤੁਰੇ ਜਾ ਰਹੇ ਹਾਂ। ਸ਼ਹਿਰ ਦੀਆਂ ਜਿਹੜੀਆਂ ਅੰਦਰਲੇ ਪਾਸੇ ਪੁਰਾਣੀਆਂ ਗਲੀਆਂ ਉਹ ਕੁਛ ਇਹੋ ਜਿਹੀਆਂ ਰੋਮ ਸ਼ਹਿਰ ਦੀਆਂ।
ਅੱਜ ਤੋਂ ਕਈ ਸਾਲ ਪਹਿਲਾਂ ਆਹ ਜਿਹੜੀਆਂ ਸੜਕਾਂ ਸੀਗੀਆਂ ਰੋਮ ਦੀਆਂ, ਇਹ ਪਹਿਲਾਂ ਸੜਕ ਇੱਦਾਂ ਦੀ ਹੁੰਦੀ ਸੀ, ਮਤਲਬ ਪੱਥਰ ਦੀ ਹੁੰਦੀ ਸੀ, ਇਹ ਲੁੱਕ ਨਹੀਂ ਸੀ ਇਹਦੇ ਤੇ ਪਾਈ ਜਾਂਦੀ।
ਹਾਂਜੀ, ਅੱਛਾ ਜੀ, ਜਿਸ ਤਰ੍ਹਾਂ ਦੀ ਮਤਲਬ ਆ ਹੁਣ ਪਈ ਹੋਈ
ਤੇ ਜਿੱਦਾਂ ਦੀ ਆ ਹੁਣ ਜੋ ਹੈਗੀਆਂ ਇਹ ਇਹ ਕਈ ਜਗ੍ਹਾ ਤੇ ਰੱਖੀਆਂ ਹੋਈਆਂ ਇਹਨਾਂ ਨੇ, ਮਤਲਬ ਇੱਦਾਂ ਹੀ ਰੱਖਣ ਵਾਸਤੇ ਤੇ ਦਿਖਾਲਣ ਵਾਸਤੇ।
ਪੁਰਾ ਪੁਰਾਣੀਆਂ ਸੰਭਾਲ ਕੇ।
ਜਿੱਥੇ ਟੂਰਿਸਟ ਜ਼ਿਆਦਾ ਪਲੇਸ ਆ ਉੱਥੇ ਇਹ ਮਤਲਬ ਸੜਕ ਜਿਹੜੀ ਆ ਇਹ ਇੱਦਾਂ ਦਿਖਾਲੀ ਜਾਂਦੀ ਆ।
ਹਾਂਜੀ,
ਇਹ ਵੱਧ ਕਾਮਯਾਬ ਹੈਗੀ ਜੀ,
ਹਾਂਜੀ, ਇੱਕ ਤਾਂ ਇਹ ਇਹਦੀ ਰਿਪੇਅਰ ਬਹੁਤ ਘੱਟ ਆ ਤੇ ਕਿਉਂਕਿ ਇਹ ਟੁੱਟਦੀ ਨਹੀਂ ਤੇ ਪੱਥਰ ਫਿਰ ਇਹ ਕਾਫੀ ਸਮਾਂ ਜਿੱਦਾਂ ਕੱਢ ਜਾਂਦਾ, ਜਿੱਦਾਂ ਲੁੱਕ ਵਾਲੀ ਸੜਕਾਂ ਜਿਹੜੀਆਂ ਟੁੱਟ ਜਾਂਦੀਆਂ,
ਅੱਛਾ ਜੀ, ਅੱਛਾ ਜੀ,
ਜਿਵੇਂ ਬਾਰਿਸ਼
ਠੀਕ ਹੈ ਜੀ।
ਇਹ ਪੱਥਰ ਵਾਲੀ ਸੜਕ
ਆ ਬੁਰਸ਼ਾਂ ਬਹੁਤ
ਹਾਂਜੀ,
ਜਿਹੜੀ ਇਹ ਟੁੱਟਦੀ ਨਹੀਂ ਇਹ।
ਹੁੰਦੀ।
ਅਸੀਂ ਨਾ ਕਈ ਸਾਰੇ ਕੰਟਰੀਜ਼ 'ਚ ਦੇਖੀਆਂ ਵੈਸੇ ਇਹ, ਜਿਵੇਂ ਅਜ਼ਰਬਾਈਜਾਨ ਜਾਂ ਹੋਰ ਮੀਂਹ ਮੂੰਹ ਜਿੱਥੇ ਵੱਧ ਪੈਂਦੇ ਉੱਥੇ ਵੱਧ ਕਾਮਯਾਬ ਆ।
ਤੇ
ਕੋਈ ਛੇੜ ਗਿਆ, ਸਕੂਟਰ ਛੇੜ ਗਿਆ ਜੀ ਕੋਈ ਜਾਂਦਾ ਜਾਂਦਾ, ਇਹ ਚੀਕਾਂ ਮਾਰੀ ਜਾਂਦਾ ਹੁਣ।
ਨਹੀਂ, ਉਹਨੇ ਕੱਢੀ ਆ, ਉਹਨੇ ਆਪਣੀ ਸਕੂਟਰ ਕੱਢੀ ਆ ਨਾ ਤੇ ਉਹਨੂੰ ਛੇੜਦਾ।
ਅੱਛਾ, ਸ਼ੁਕਰ ਹੈ ਚੁੱਪ ਕਰ ਗਿਆ। ਤੇ ਮੈਂ ਗੱਲ ਕਰ ਰਿਹਾ ਜਿਵੇਂ ਜਾਰਜੀਆ 'ਚ ਵੀ ਦੇਖਿਆ ਜਿੱਥੇ ਜਾਂ ਬਰਫ਼ ਜ਼ਿਆਦਾ ਪੈਂਦੀ ਹੈ ਜਾਂ ਮੀਂਹ ਜ਼ਿਆਦਾ ਪੈਂਦੇ ਆ, ਮੋਸਟਲੀ ਉੱਥੇ ਐਵੇਂ ਦੀਆਂ ਸੜਕਾਂ ਬਣਾਈਆਂ ਜਾਂਦੀਆਂ ਸੀ, ਜਿਵੇਂ ਬਾਈ ਜੀ ਨੇ ਦੱਸਿਆ ਨਾ ਵੀ ਇਹ ਖਰਾਬ ਨਹੀਂ ਹੁੰਦੀ। ਫਿਰ ਅੱਜ ਨਾ ਸਾਨੂੰ ਗੂਗਲ ਮੈਪ ਲਈ ਲੋੜ ਨਹੀਂ ਪੈਣੀ ਹੈਗੀ ਬਿਲਕੁਲ ਵੀ, ਕਿਉਂਕਿ ਅੱਜ ਦੇ ਜਿਹੜੇ ਸਾਡੇ ਗਾਈਡ ਆ ਉਹ ਮਨਜੀਤ ਭਾਜੀ ਆ, ਤੇ ਇਹਨਾਂ ਨੂੰ ਖੁਦ ਇੱਥੇ ਸ਼ਹਿਰ 'ਚ ਰਹਿੰਦੇ ਨੂੰ ਪੈਂਤੀ ਪੈਂਤੀ ਸਾਲ ਹੋ ਗਏ ਜੀ, ਪੈਂਤੀ ਸਾਲ ਹੋ ਗਏ।
ਪੈਂਤੀ ਸਾਲ ਹੋ ਗਏ, ਹਾਂਜੀ,
ਤੁਸੀਂ ਦੇਖ ਲਓ ਇੱਥੇ ਰਹਿੰਦੇ ਨੂੰ ਪੈਂਤੀ ਸਾਲਾਂ ਦਾ ਬੰਦਾ ਖੁੰਝਾ ਖੁੰਝਾ ਫਰੋਲ ਦਿੰਦਾ ਕਿਸੇ ਚੀਜ਼ ਦਾ, ਹੈ ਨਾ।
ਰੋਮਾ ਦੇ ਵਿੱਚ।
ਤੇ ਤਾਂ ਕਰਕੇ ਸਾਰਾ ਵੈਲ ਐਕਸਪੀਰੀਅੰਸ ਹੈ ਵੀ ਕਿੱਥੋਂ ਕਿਵੇਂ ਹੈ, ਕਿੱਥੋਂ ਕਿਵੇਂ ਹੈ। ਤੇ ਵਲੌਗ 'ਚ ਚਲੋ ਬਾਕੀ ਆਪਾਂ ਨਾਲ ਨਾਲ ਜਾਣਾਂਗੇ। ਤੁਸੀਂ ਤਾਂ ਬੜਾ ਬਦਲਦਾ ਵੀ ਦੇਖਿਆ ਹੋਣਾ ਜੀ ਰੋਮ ਸ਼ਹਿਰ, ਹੈ ਨਾ,
ਹਾਂਜੀ, ਕਾਫੀ ਚੇਂਜਿੰਗ ਜਿਹੜੀ ਆ ਉਹ ਹੋਈ ਆ।
ਕਿਉਂਕਿ ਸ਼ੁਰੂ 'ਚ ਜਦੋਂ ਦੇ ਤੁਸੀਂ ਆਏ।
ਪਹਿਲਾਂ ਮੈਟਰੋ ਵੀ ਨਹੀਂ ਸੀ ਹੁੰਦੀ ਇੱਥੇ, ਮੈਂ ਨਹੀਂ ਮੈਟਰੋ ਹੈ ਨਹੀਂ ਸੀ ਉਦੋਂ, ਤੇ ਮੈਟਰੋ ਜਿਹੜੀ ਆ ਉਹ ਵੀ, ਹਾਂਜੀ, ਮੈਟਰੋ ਸੀ ਜਿਹੜੀ ਉਹ ਤਾਂ ਹੁਣੇ ਬਣੀ, ਦੋ ਚਾਰ ਪੰਜ ਸਾਲ ਹੋਏ ਆ।
ਅੱਛਾ, ਪਹਿਲਾਂ ਮੈਟਰੋ ਵੀ ਨਹੀਂ ਸੀਗੀ। ਠੀਕ ਹੈ, ਤੁਹਾਨੂੰ ਮੈਟਰੋ ਵੀ ਦਿਖਾਵਾਂਗੇ ਜੀ, ਮੈਟਰੋ ਦਾ ਐਕਸਪੀਰੀਅੰਸ ਵੀ ਜਦੋਂ ਅਸੀਂ ਕਲੋਜ਼ੀਅਮ ਨੂੰ ਜਾਣਾ ਹੈ ਨਾ ਜੀ, ਉਦੋਂ ਮੈਟਰੋ ਲਵਾਂਗੇ। ਅੱਛਾ,
ਤੇ ਜਿਹੜੀ ਮੈਟਰੋ ਏ ਸੀਗੀ ਉਹ ਵੀ ਮਤਲਬ ਕੁਝ ਸਟੇਸ਼ਨ ਹੁੰਦੇ ਸੀ, ਉਸ ਤੋਂ ਬਾਅਦ ਇਹਨਾਂ ਨੇ ਐਕਸਟੈਂਡ ਕੀਤੀ ਆ ਹੁਣ।
ਕਿੰਨੇ ਸੰਨ ਚ ਆਏ ਤੁਸੀਂ ਇੱਥੇ ਪਹਿਲੀ ਵਾਰ?
ਮੈਂ ਬਾਨਵੇਂ ਚ।
ਬਾਨਵੇਂ ਚ।
ਹਾਂਜੀ ਹਾਂਜੀ।
ਬਾਨਵੇਂ ਦੇ ਆਏ ਹੋਏ ਆ ਜੀ, ਦੇਖ ਲਓ। ਛੋਟੀਆਂ ਛੋਟੀਆਂ ਭੀੜ ਭੜੱਕੇ ਵਾਲੀਆਂ ਗਲੀਆਂ ਵਿੱਚੋਂ ਦੀ ਹੁੰਦੇ ਹੋਏ ਤੇ ਅਸੀਂ ਪਹੁੰਚ ਗਏ ਹਾਂ ਫੁੰਤਾਨਾ ਦੀ ਤਰੇਵੀ, ਇਹ ਜਗ੍ਹਾ ਦਾ ਨਾਮ ਹੈ। ਬਹੁਤ ਰੌਣਕ ਮੇਲਾ ਤੇ ਭੀੜ ਲੱਗੀ ਹੋਈ ਹੈ ਇੱਥੇ। ਤੇ ਇਹ ਉਹ ਫਾਊਂਟੇਨ ਹੈ, ਤਰੇਵੀ ਇਹਦਾ ਨਾਮ ਹੋਣਾ, ਫੁਰਤਾਨਾ ਮਤਲਬ ਫਾਊਂਟੇਨ ਨੂੰ ਬੋਲ ਦਿੰਦੇ ਇੱਥੇ, ਫੁੰਟਨ ਫੁੰਤਾਨਾ ਦੀ ਤਰੇਵੀ ਮ ਫਾਊਂਟੇਨ, ਜਿਹਦੇ ਕਰਕੇ ਇਹ ਮਸ਼ਹੂਰ ਹੈਗਾ। ਸਾਹਮਣੇ ਵਾਲੇ ਪਾਸੇ ਸਾਨੂੰ ਸਾਰਾ ਹਾਂ।
ਹੈਗਾ ਤਾਂ ਬਹੁਤ ਸੋਹਣਾ ਰਿਪਨ।
ਅੱਛਾ ਜੀ,
ਆਹੋ,
ਜਿਹੜਾ ਨਾ ਇਹ ਫਾਊਂਟੇਨ ਹੈ ਇਹ ਸਤਾਰਵੀਂ ਸਦੀ ਦਾ ਬਣਿਆ ਹੋਇਆ ਹੈਗਾ, ਤੇ ਇੱਥੇ ਭੀੜ ਹੋਣ ਦਾ ਇੱਕੋ ਹੀ ਕਾਰਨ ਹੈ ਕਿਉਂਕਿ ਇਹਦੇ ਬਾਰੇ ਮਸ਼ਹੂਰ ਹੈ ਕਿ ਜਿਹੜਾ ਬੰਦਾ ਇੱਥੇ,
ਇੱਥੇ ਕੋਇਨ ਥਰੂ ਥਰੋ ਕੀਤਾ ਜਾਂਦਾ, ਮਤਲਬ ਜੇ ਤੁਸੀਂ ਇੱਕ ਸਿੱਕਾ ਸਿੱਟਦੇ ਹੋ ਤਾਂ ਤੁਸੀਂ ਤੁਹਾਡੇ ਬਹੁਤ ਸੌ ਪਰਸੈਂਟ ਚਾਂਸਸ ਨੇ ਕਿ ਤੁਸੀਂ ਰੋਮ ਅਰਲੀ ਆਓਗੇ, ਜਲਦੀ ਆਓਗੇ, ਵਿਸ਼ ਪੂਰੀਆਂ ਹੁੰਦੀਆਂ।
ਹਾਂਜੀ, ਮਤਲਬ ਵਿਸ਼ ਵਿਸ਼ ਪੂਰੀਆਂ ਹੁੰਦੀਆਂ ਹੈ। ਹਾਂਜੀ,
ਤੇ ਦੂਜਾ ਹੈਗਾ ਕਿ ਅ, ਤੁਹਾਨੂੰ ਇਟਾਲੀਅਨ ਕੁੜੀ ਨਾਲ ਅ, ਅ, ਪਿਆਰ ਹੋ ਜਾਊਗਾ, ਫਾਲ ਇਨ ਲਵ ਇਟਾਲੀਅਨ ਗਰਲ ਨਾਲ ਜੇ ਦੋ ਸਿੱਟਦੇ ਹੋ।
ਜੇ ਜੇ ਦੂਜਾ, ਅੱਛਾ,
ਤੇ ਜੇ ਤੁਸੀਂ ਤਿੰਨ ਤਿੰਨ ਥਰੋ ਕਰਦੇ ਹੋ ਸਿੱਕੇ, ਫਿਰ ਜਿਹੜੀ ਮਰਜ਼ੀ ਆਲ ਓਵਰ ਦੀ ਵਰਲਡ ਤੁਸੀਂ ਕੁੜੀ ਜਾਂ ਮੁੰਡੇ ਨੂੰ ਪਿਆਰ ਕਰਦੇ ਹੋ, ਉਹਦੇ ਨਾਲ ਤੁਹਾਡਾ ਵਿਆਹ ਹੋ ਜਾਊਗਾ।
ਖੈਰ ਸਾਨੂੰ ਤਾਂ ਤਿੰਨੇ ਤਿੰਨੇ ਨਹੀਂ, ਸਾਡਾ ਨੂੰ ਸਿੱਕਾ ਸਿੱਟਣ ਦੀ ਲੋੜ ਜ਼ਰੂਰਤ ਨਹੀਂ ਹੈਗੀ।
ਮਤਲਬ ਜੇ ਇਹਦੇ 'ਚ ਇਹ ਹੋ ਸਕਦਾ ਸੀ ਵੀ ਜੇ ਤੁਸੀਂ ਚਾਰ ਚਾਹੇ ਪੰਜ ਸਿੱਕੇ ਸਿੱਟੋਗੇ, ਤੁਸੀਂ ਸਾਰੀ ਦੁਨੀਆ ਘੁੰਮ ਲਓਗੇ, ਫਿਰ ਅਸੀਂ ਸਿੱਟ ਦੇਣੇ ਸੀ।
ਹਾਂਜੀ, ਤੇ ਬਾਕੀ ਹੋਰ ਹੇਠਾਂ ਚੱਲਦੇ ਆ, ਭੀੜ ਬਹੁਤ ਆ ਯਾਰ, ਪੈਰ ਧਰਨ ਨੂੰ ਥਾਂ ਨਹੀਂ ਹੈਗਾ ਇੱਥੇ।
ਹੂੰ
ਤੇ ਤੁਹਾਨੂੰ ਹੇਠਾਂ ਜਾ ਕੇ ਸਿੱਕੇ ਕਿੰਨੇ ਆ ਤੇ ਲੋਕ ਕਿਵੇਂ ਸਿੱਟਦੇ ਆ ਉਹ ਦਿਖਾਉਣੇ ਆ। ਪਤਾ ਨਹੀਂ ਸ਼ੋਲਡਰ ਦੇ ਇੱਧਰਲੇ ਮੋਢੇ ਦੇ ਇੱਧਰ ਦੀ ਸਿੱਟਣਾ, ਪਤਾ ਨਹੀਂ ਇੱਧਰਲੇ, ਕਿਉਂਕਿ ਕਦੋਂ ਦੇ ਜਾਂਦੇ ਆ, ਸਾਨੂੰ ਤਾਂ ਇਹ ਡਰ ਲੱਗਦਾ ਕੋਈ ਮੱਥੇ 'ਚ ਨਾ ਠੋਲੂ ਮਾਰੇ ਇੱਥੇ।
ਹਾਂ, ਪਹਿਲਾਂ ਇੱਧਰ ਦੀ ਫਿਰ ਇੱਧਰ ਦੀ।
ਅਸਲ 'ਚ ਇਸ ਜਗ੍ਹਾ ਨੂੰ ਆਪਾਂ ਇਹ ਕਹਿ ਸਕਦੇ, ਜਿਵੇਂ ਆਪਾਂ ਇੰਡੀਅਨ ਸੁੱਖਾਂ ਸੁੱਖਦੇ ਹਾਂ, ਮਨ ਮਨੌਤ ਕਰਦੇ ਹਾਂ, ਤਾਂ ਗੋਰਿਆਂ ਦੀ ਵੀ ਇਹ ਸੁੱਖਾਂ ਸੁੱਖਣ ਵਾਲੀ ਜਗ੍ਹਾ ਹੈ।
ਹੂੰ
ਤੇ ਦੂਸਰੀ ਗੱਲ, ਆਪਣੇ ਤਾਂ ਜਿਵੇਂ ਇੱਕ ਰੁਪਏ 'ਚ ਆਪਾਂ ਸੁੱਖ ਸੁੱਖ ਲੈਂਦੇ ਹਾਂ, ਇਹਨਾਂ ਦਾ ਤਾਂ ਇੱਕ ਰੁਪਈਆ ਵੀ ਨੱਬੇ ਰੁਪਏ ਦੇ ਬਰਾਬਰ ਹੈ ਨਾ।
ਇਹ ਯੂਰੋ ਸਿੱਟਦੇ ਆ ਨਾ, ਜੇ ਤਿੰਨ ਯੂਰੋ ਕਹਿੰਦੇ ਆ, ਤਿੰਨ ਯੂਰੋ ਦਾ ਢਾਈ ਸੌ ਰੁਪਏ ਦੇ ਉੱਪਰ ਹੋ ਗਿਆ ਨਾ, ਪੌਣੇ ਤਿੰਨ ਸੌ ਰੁਪਏ ਚ।
ਯੂਰੋ ਸਿੱਟਦੇ ਆ ਇਹ। ਮਤਲਬ ਹਾਂਜੀ ਹਾਂਜੀ ਹਾਂਜੀ, ਪੌਣੇ ਤਿੰਨ ਸੌ ਰੁਪਏ 'ਚ ਸੁੱਖ ਪੂਰੀ ਹੁੰਦੀ ਆ।
ਵੈਸੇ ਇਹੋ ਜਿਹੀਆਂ ਥਾਵਾਂ ਸੀ ਜਿਹੜੀਆਂ ਉਹ ਇੰਡੀਆ 'ਚ ਤਾਂ ਸੁਣੀ ਦੀਆਂ ਸੀ ਜਾਂ ਆਪਣੇ ਏਸ਼ੀਅਨ ਕੰਟਰੀ 'ਚ, ਪਰ ਗੋਰੇ ਵੀ ਇਹੋ ਜਿਹੇ ਵਾਧੂ ਵਹਿਮ ਭਰਮ ਕਰਦੇ ਹੁੰਦੇ ਆ। ਮਤਲਬ ਇਹਨਾਂ ਨੂੰ ਇਹ ਬਸ ਆਪਾਂ ਕਹਿੰਦੇ ਵੀ ਆਪਣੇ ਮਨ ਫਲਾਣੇ ਬਾਬੇ ਦੇ ਪੀਰ ਤੇ ਜਾਓ ਮਨੌਤ ਪੂਰੀ ਹੋ ਜੂ, ਇਹ ਕਹਿੰਦੇ ਨੇ ਵਿਸ਼ ਪੂਰੀ ਹੋ ਜੂ, ਇਹ ਇਦਾਂ ਕਹਿੰਦੇ ਆ। ਓ ਹੋ ਹੋ, ਐਂ ਲੱਗਦਾ ਜਿਵੇਂ ਜਿਵੇਂ ਕਿਸੇ ਮੇਲੇ ਤੇ ਆ ਗਏ ਹੋਈਏ। ਓ ਵਾਹ, ਕੀ ਬਾਤ ਹੈ।
ਇਹ ਸਿੱਟ ਸੁੱਟ ਕੇ ਬਹਿ ਗਏ ਸਿੱਕੇ ਸਾਰੇ ਹੁਣ।
ਹਾਂ, ਥੱਲੇ ਠੰਡੀ ਹਵਾ ਵੀ ਆ ਰਹੀ ਹੈ ਨਾਲ ਨਾਲ। ਸਿੱਕੇ ਦਿਖਾਉਣੇ ਹੁਣ ਤੁਹਾਨੂੰ ਇਹ 'ਚ। ਸ਼ਾਮ ਨੂੰ ਯਾਰ ਸਰਕਾਰ ਨੂੰ ਕਿੰਨੇ ਠੋਲੂ ਇਕੱਠੇ ਹੁੰਦੇ ਹੋਣਗੇ, ਤੁਸੀਂ ਇਹ ਗੱਲ ਦਾ ਅੰਦਾਜ਼ਾ ਲਾਓ। ਆ ਵਿੱਚ ਜਿੰਨੇ ਪਏ ਆ ਸਾਰੇ ਤੁਹਾਨੂੰ ਚਮਕ ਰਹੇ ਹੋਣੇ ਯੂਰੋ ਆ, ਕਿੰਨੇ ਯੂਰੋਆਂ ਦੀ ਇੱਥੋਂ ਕਮਾਈ ਹੁੰਦੀ ਹੋਣੀ।
ਹੂੰ
ਆਓ ਦੇਖੋ, ਆਹ ਸਿੱਟਤਾ ਬੇਬੇ ਨੇ।
ਬੈਠਣਾ ਰਿਪਨ ਤੁਸੀਂ?
ਹੁਣ ਅਸੀਂ ਇਹ ਜਗ੍ਹਾ ਤੋਂ ਨਿਕਲਣ ਲੱਗੇ ਆ ਤੇ ਕੁੱਲ ਮਿਲਾ ਕੇ ਐਕਸਪੀਰੀਅੰਸ ਬਹੁਤ ਸੋਹਣਾ ਤੇ ਸ਼ਾਨਦਾਰ ਰਿਹਾ ਤੇ ਮਸਟ ਵਿਜ਼ਿਟ ਪਲੇਸ ਹੈਗੀ, ਮਤਲਬ ਆਉਣਾ ਚਾਹੀਦਾ ਜਦੋਂ ਤੁਸੀਂ ਰੋਮ ਆਓ। ਤੇ ਭਾਵੇਂ ਮਨ ਮਨੌਤ ਵਾਲੀ ਸੀ, ਕਿਵੇਂ ਵੀ ਸੀ, ਭੀੜ ਭੜੱਕਾ ਵੀ ਖੈਰ ਬਹੁਤ ਹੈ, ਸਾਵਧਾਨ ਰਹੋ, ਚੋਰ ਬਹੁਤ ਹੈ ਤੇ ਭੀੜ ਵਾਲੀਆਂ ਥਾਵਾਂ ਤੇ ਇਹੋ ਜਿਹਾ ਕੁਛ ਹੁੰਦਾ, ਪਰ ਬਹੁਤ ਵਧੀਆ ਹੈਗਾ ਹਨਾ। ਤੇ
ਸਭ ਤੋਂ ਜਿਵੇਂ ਇੱਥੇ ਗਰਮੀ ਜ਼ਿਆਦਾ ਨਾ, ਜਦੋਂ ਅਸੀਂ ਹੇਠਾਂ ਫਾਊਂਟੇਨ ਤੇ ਬੈਠੇ, ਉੱਥੇ ਬਹੁਤ ਵਧੀਆ ਲੱਗਦਾ।
ਠੰਡ ਉੱਥੇ ਵਧੀਆ ਠੰਡੀ ਹਵਾ ਲੱਗ ਰਹੀ ਸੀਗੀ।
ਉੱਥੇ ਜ਼ਰੂਰ ਜਾ ਕੇ ਆਇਓ।
ਪੂਰੇ ਇਟਲੀ 'ਚ ਨਾ ਸਾਨੂੰ ਇੱਕੋ ਹੀ ਕਲਰ ਦੇਖਣ ਨੂੰ, ਮਤਲਬ ਦੋ ਤਿੰਨ ਕਲਰ ਮੋਸਟਲੀ ਦੇਖਣ ਨੂੰ ਮਿਲਿਆ। ਇੱਕ ਤਾਂ ਹੁੰਦਾ ਹੈਗਾ ਇਹਨਾਂ ਦਾ ਵਾਈਟ, ਇੱਕ ਹੁੰਦਾ ਲਾਈਟ ਜਿਹਾ ਯੈਲੋ ਤੇ ਇੱਕ ਲਾਈਟ ਜਿਹਾ ਪਿੰਕ। ਇਹ ਪਤਾ ਨਹੀਂ ਕੀ ਕਨਸੈਪਟ ਆ। ਜਿਵੇਂ ਤੁਹਾਨੂੰ ਵਿੰਡੋਜ਼ ਦਿਖਾਈਆਂ ਸੀਗੀਆਂ, ਸਾਰੇ ਇਟਲੀ 'ਚ ਜਿੰਨੇ ਵੀ ਸ਼ਹਿਰ ਦੇਖੇ ਇੱਕੋ ਜਿਹੀਆਂ ਵਿੰਡੋਜ਼ ਆ ਤੇ ਇੱਕੋ ਜਿਹੀ ਘਰਾਂ ਦਾ ਆਰਕੀਟੈਕਚਰ, ਮਤਲਬ ਡਿਜ਼ਾਈਨ ਵੀ ਘਰਾਂ ਦਾ ਇੱਕੋ ਤੇ ਕਲਰ ਵੀ ਇੱਕੋ ਹੀ ਕਰਕੇ ਰੱਖਦੇ ਆ। ਪਤਾ ਨਹੀਂ ਜ਼ਿਆਦਾ ਪੁਰਾਣੇ ਟਾਈਮ ਤੋਂ ਵੀ ਪਿਆਰਾ ਲੱਗਦਾ ਇਹਨਾਂ ਨੂੰ। ਇਹ ਸਾਰਾ ਇਹੀ ਕਨਸੈਪਟ ਆ ਸਾਰੇ ਸ਼ਹਿਰਾਂ 'ਚ ਸੇਮ। ਜਿਹੜੀ ਆਹ ਚੀਜ਼ ਹੈ ਨਾ, ਇਹ ਯੂਰਪ 'ਚ ਬਹੁਤ ਜ਼ਿਆਦਾ ਖਾਧੀ ਜਾਂਦੀ ਹੈ। ਸਭ ਤੋਂ ਪਹਿਲੀ ਵਾਰੀ ਮਿਲੀ ਸੀ ਦੇਖਣ ਨੂੰ ਇਹ ਟਰਕੀ ਤੇ ਜਾਰਜੀਆ 'ਚ। ਇਹ 'ਚ ਰਿਚ ਪ੍ਰੋਟੀਨ ਹੈ, ਗੋਰੇ ਬਹੁਤ ਖਾਂਦੇ ਆ। ਤੇ ਇੰਡੀਆ 'ਚ ਆਪਾਂ ਖਾਂਦੇ ਆ ਸਮੋਸੇ, ਪੂਰੀਆਂ, ਛੋਲੇ ਭਟੂਰੇ, ਤੇ ਇਹਨਾਂ ਦੇ ਗੋਰਿਆਂ ਦਾ ਖਾਣ ਪੀਣ ਸ਼ੁੱਧ ਹੁੰਦਾ, ਥੋੜ੍ਹਾ ਜਿਹਾ ਜ਼ਿਆਦਾ ਪ੍ਰੋਟੀਨ ਵਾਲੀਆਂ ਚੀਜ਼ਾਂ ਖਾਂਦੇ ਰਹਿੰਦੇ ਆ, ਵੱਧ ਜਿਉਂਦੇ ਆ, ਹੈਲਦੀ ਲਾਈਫ ਸਟਾਈਲ ਹੈ।
ਤਾਂ ਹੀ ਆਪਣੇ ਤੋਂ ਵੀਹ ਤੀਹ ਸਾਲ ਵੱਧ ਜਿਉਂਦੇ ਆ ਇਹ।
ਤੇ ਹੁਣ ਅਸੀਂ ਚੱਲੇ ਆ ਜੀ ਮੈਟਰੋ ਸਟੇਸ਼ਨ ਦੇ ਅੰਦਰਲੇ ਪਾਸੇ ਤੇ ਮੈਟਰੋ ਦਿਖਾਉਣੇ ਆ ਤੁਹਾਨੂੰ ਕਿ ਜਿਹੜੀ ਰੋਮ ਦੀ ਮੈਟਰੋ ਕਿਹੋ ਜੀ ਹੈਗੀ, ਤੇ ਨਾਲ ਸਟੇਸ਼ਨ ਤੇ ਕਲੋਜ਼ੀਅਮ ਉਤਰਾਂਗੇ ਜਾ ਕੇ, ਜਿਹੜਾ ਰੋਮ ਦਾ ਸਭ ਤੋਂ ਮਸ਼ਹੂਰ ਮਤਲਬ ਪਲੇਸ ਹੈ। ਯੂਰਪ ਦੇ ਨਾ ਜਿਹੜੇ ਸਟੇਸ਼ਨ ਹੈ, ਭਾਵੇਂ ਮੈਟਰੋ ਸਟੇਸ਼ਨ ਹੋਵੇ ਭਾਵੇਂ ਟ੍ਰੇਨ ਦਾ ਸਟੇਸ਼ਨ ਹੋਵੇ, ਤੇ ਉਹ ਇਹੋ ਜਿਹੇ ਹੁੰਦੇ ਆ ਕੁਛ। ਮੈਂ ਪਹਿਲਾਂ ਹੀ ਵੈਸੇ ਇਹ ਚੀਜ਼ਾਂ ਦਿਖਾਈਆਂ ਸਾਰੀਆਂ, ਐਂ ਲੱਗਦਾ ਹੁੰਦਾ ਜਿਵੇਂ ਸ਼ਾਪਿੰਗ ਮਾਲ 'ਚ।
ਏਅਰਪੋਰਟ ਨਹੀਂ, ਏਅਰਪੋਰਟ ਲੱਗਦਾ ਨਾ ਜਮਾ।
ਹਾਂਜੀ, ਬਿਲਕੁਲ ਏਅਰਪੋਰਟ ਲੱਗਦਾ ਜਿਵੇਂ ਬੰਦਾ ਏਅਰਪੋਰਟ ਤੇ ਫਿਰਦਾ ਹੋਵੇ।
ਹੂੰ
ਇੱਥੋਂ ਦੇ ਏਅਰਪੋਰਟ ਦੇਖ ਲਓ, ਏਅਰਪੋਰਟ ਹਜੇ ਘੱਟ ਸੋਹਣੇ ਹੁੰਦੇ ਆ, ਪਰ ਸਟੇਸ਼ਨਾਂ ਦਾ ਇਹਨਾਂ ਨੇ ਛੰਡ ਕੱਢ ਰੱਖੀ ਹੈ।
ਕਾਫੀ ਵੱਡਾ ਉਦਾਂ ਵੀ ਸ਼ਾਪਿੰਗ ਕਰ ਲਓ, ਫੂਡ ਕੋਰਟ A to Z ਚੀਜ਼ਾਂ।
ਆਹ ਦੇਖ ਲਓ ਕਾਫੀ ਵੱਡਾ। ਹਾਂਜੀ, ਉਹ ਚਲੋ ਕਲੱਬ ਕਲੁੱਬ ਬਣੇ ਹੋਏ ਆ ਉੱਪਰਲੇ ਪਾਸੇ ਹਨਾ, ਤੇ ਇਹੋ ਜਿਹੇ ਸਾਰੇ ਅੰਦਰਲੇ ਪਾਸੇ ਮੈਟਰੋ ਸਟੇਸ਼ਨ।
ਇਤਾਲੋ ਕਲੱਬ।
ਅਸੀਂ ਇਹ ਮੈਟਰੋ ਲੈਣੀ ਸੀਗੀ ਹੁਣ, ਤੇ ਮੈਂ ਥੋੜਾ ਇਹ ਜਾਣ ਤੋਂ ਪਹਿਲਾਂ ਤੁਹਾਨੂੰ ਦਿਖਾਵਾਂ ਸਾਰਾ ਇੱਕ ਵਾਰ। ਰੋਮ ਦੀ ਨਾ ਜਿਹੜੀ ਮੈਟਰੋ ਦੀ ਟਿਕਟ ਆ ਉਹ ਕੁਛ ਇਹੋ ਜਿਹੀ ਹੁੰਦੀ ਹੈ। ਅਸੀਂ ਡੇ ਪਾਸ ਲਿਆ, ਪੂਰਾ ਦਿਨ ਹੁਣ ਅਸੀਂ ਮਤਲਬ ਕਿਤੇ ਵੀ ਤੁਰ ਫਿਰ ਸਕਦੇ ਹਾਂ, ਕੋਈ ਰੋਕ ਟੋਕ ਨਹੀਂ ਹੋਊਗੀ। ਇਸ ਤਰ੍ਹਾਂ ਦਾ ਇਹ ਡੇ ਪਾਸ, ਜਿਵੇਂ ਇੰਗਲੈਂਡ 'ਚ ਵੀ ਅਸੀਂ ਡੇ ਪਾਸ ਯੂਜ਼ ਕੀਤੇ ਸੀ ਲੰਡਨ 'ਚ, ਉਸੇ ਤਰ੍ਹਾਂ ਇੱਥੇ ਡੇ ਪਾਸ ਯੂਜ਼ ਕਰ ਸਕਦੇ ਹਾਂ। ਸਟੇਸ਼ਨਾਂ 'ਤੇ ਕਹਿੰਦੇ ਖਾਸ ਧਿਆਨ ਰੱਖਣਾ, ਵਾਰ-ਵਾਰ ਸੂਚਨਾ ਮਿਲਦੀ ਹੈ ਤੇ ਵਾਰ-ਵਾਰ ਜਿਹੜੇ ਬਾਈ ਪੰਜਾਬੀ ਆਪਣੇ ਨਾਲ ਆ ਉਹ ਅਲਰਟ ਕਰਦੇ ਆ, ਤੇ ਕਹਿੰਦੇ ਜੇਬਾਂ ਤੇ ਫੋਨਾਂ ਤੇ ਸਾਰੇ ਕਿਤੇ ਹੱਥ ਰੱਖੋ ਜਦੋਂ ਸਟੇਸ਼ਨ ਤੇ ਉਤਰਨਾ ਤੇ ਚੜ੍ਹਨਾ। ਬੜਾ ਖਤਰਨਾਕ ਕੰਮ ਹੈਗਾ, ਇੰਨਾ ਦਾ ਅਲਰਟ ਕਿਤੇ ਵੀ ਨਹੀਂ ਕੀਤਾ ਸਾਨੂੰ।
ਇੱਥੇ ਜ਼ਿਆਦਾ ਖਤਰਨਾਕ ਸਟੇਸ਼ਨਾਂ ਤੇ ਹੀ ਆ, ਉਦਾਂ ਠੀਕ ਆ।
ਭੀੜ ਭੜੱਕੇ ਵਾਲੀ ਥਾਂ ਤੇ ਵੈਸੇ ਹੀ ਹੋ ਜਾਂਦਾ ਹੈਗਾ।
ਹਾਂਜੀ,
ਐਗਜ਼ਿਟ। ਇਹੋ ਜਿਹੇ ਮੈਟਰੋ ਸਟੇਸ਼ਨ ਹੈ ਹੇਠਲੇ ਪਾਸਿਓਂ ਸਾਰੇ।
ਡਿਫਰੈਂਸ ਇਹ ਵੀ ਹੈ ਨਾ, ਹੋਰ ਕਿਤੇ ਆਪਾਂ ਨੂੰ ਚੋਰਾਂ ਦੀ ਪਛਾਣ ਹੁੰਦੀ ਹੈ, ਇੱਥੇ ਪਛਾਣ ਨਹੀਂ ਹੈਗੀ।
ਹਾਂਜੀ, ਵਾਹ ਕੀ ਬਾਤ ਹੈ। ਸਟੇਸ਼ਨ ਤੋਂ ਬਾਹਰ ਨਿਕਲੋ ਤੇ ਦੁਨੀਆ ਦਾ ਅਜੂਬਾ ਉਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਵੇ।
ਹਾਂਜੀ ਹਾਂਜੀ
ਕੀ ਬਾਤ ਹੈ, ਸੱਚ ਨਹੀਂ ਆ ਰਿਹਾ ਯਾਰ, ਯਕੀਨ ਨਹੀਂ ਆਉਂਦਾ।
ਫੋਟੋ ਤੇ ਬਾਹਲਾ ਛੋਟਾ ਲੱਗਦਾ ਹਨਾ।
ਜਿਹੜੀ ਚੀਜ਼ ਨੂੰ ਦੇਖਣ ਦਾ ਇੱਕ ਲੰਬੇ ਟਾਈਮ ਤੋਂ ਸੁਪਨਾ ਹੋਵੇ ਨਾ, ਉਹ ਵੀ ਮਤਲਬ ਅਜੂਬਿਆਂ ਚੋਂ ਇੱਕ, ਤੇ ਉਹਨੂੰ ਜਦੋਂ ਅੱਖੀਂ ਦੇਖਦੇ ਆ ਇਦਾਂ ਜਮਾਂ ਸਾਹਮਣੇ ਆ ਕੇ ਖੜ ਕੇ, ਇੱਕ ਵਾਰ ਤਾਂ ਅੱਖਾਂ ਨੂੰ ਵੀ ਭੁਲੇਖਾ ਜਿਹਾ ਲੱਗ ਜਾਂਦਾ ਵੀ ਅੱਜ ਵੀ ਮੈਂ ਫੋਟੋ ਜਾਂ ਵੀਡੀਓ ਦੇਖ ਰਿਹਾ ਜਾਂ ਸੱਚਮੁੱਚ ਮੈਂ ਇਹਦੇ ਸਾਹਮਣੇ ਆ। ਤੇ ਹੁਣ ਇਹਦੀ ਕਿੰਨੀ ਟਿਕਟ ਹੈ ਤੇ ਬਾਕੀ ਮਤਲਬ ਅੰਦਰੋਂ ਕਿਹੋ ਜਿਹਾ, ਕੀ ਇਹਦੀ ਹਿਸਟਰੀ ਹੈ, ਸਾਰੀ ਡਿਟੇਲਸ ਗੱਲਬਾਤ ਇਹਦੇ ਅੰਦਰ ਜਾ ਕੇ ਕਰਾਂਗੇ। ਪਹਿਲਾਂ ਅਸੀਂ ਟਿਕਟ ਦਾ ਪਤਾ ਕਰ ਲਈਏ ਇਹਦਾ। ਲਓ ਜੀ, ਪੰਜਾਹ ਦਾ, ਵੀਹ ਦਾ, ਚਲੋ ਅੱਸੀ ਨੇ, ਠੀਕ ਹੈ, ਟਿਕਟਾਂ ਮਿਲ ਗਈਆਂ ਜੀ।
ਅੱਸੀ ਨੇ। ਯਾ ਹੂੰ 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 ਹੂੰ
ਤੇ ਇਹ ਸਾਡੇ ਨਾਲ ਕੁੜੀ ਗਾਈਡ ਜਾਊਗੀ, ਤੇ ਆ ਸਾਨੂੰ ਹੈੱਡਫੋਨ ਦਿੱਤੇ ਆ ਤੇ ਆ ਦਿੱਤੇ ਆ ਮਾਈਕ੍ਰੋਫੋਨ, ਤੇ ਇਹਦੇ 'ਚ ਸਾਰੀ ਆਵਾਜ਼ ਆਊ, ਮਤਲਬ ਗਾਈਡ ਟੂਰ ਰਹੂਗਾ।
ਓਕੇ, thank you. ਤੇ ਰੇਡੀਓ ਦਿੱਤੇ ਨਾਲ। ਹੂੰ
ਤੇ ਆ ਇੱਥੇ ਇੱਕ ਇਹਨਾਂ ਨੇ ਆ ਲਾਇਆ ਹੈਗਾ ਸਾਡੇ ਟੈਗ, ਟੈਗ ਪੱਟਦਾ।
ਓਹੋ, ਕਿੱਧਰ ਉਤਰੀ ਉਤਰੇ ਫਿਰ।
ਤੇ ਮੇਰੇ ਵੀ ਲੱਗਿਆ ਦੋਵਾਂ ਦੇ। ਅਸੀਂ ਵੈਸੇ ਐਵੇਂ ਦੇ ਟੂਰ ਗਾਈਡ ਹੁੰਦੇ ਆ, ਐਵੇਂ ਘੱਟ ਹੀ ਜਾਂਦੇ ਅਸੀਂ, ਤੇ ਟਿਕਟ ਹੁਣ ਮਿਲ ਨਹੀਂ ਰਹੀ ਸੀ, ਤਾਂ ਕਰਕੇ ਅਸੀਂ ਇਹਨਾਂ ਨਾਲ ਐਡਜਸਟਮੈਂਟ ਕੀਤੀ। ਉਹ ਅੱਗੇ ਜਾ ਕੇ ਦੱਸ ਦੇਣਾ। ਇਹਨੂੰ ਉਤਾਰ ਨਾ ਦਿਓ ਖੁਸ਼ੀ। ਜਿਹੜੀਆਂ ਕਲੋਜ਼ੀਅਮ ਦੀਆਂ ਟਿਕਟਸ ਨੇ ਉਹ ਵੈਸੇ ਜਿਵੇਂ ਤੁਹਾਨੂੰ ਪਹਿਲਾਂ ਸ਼ਾਪ ਦਿਖਾਈ ਸੀ, ਇਹ ਵੀ ਇੱਕ ਦੁਕਾਨ ਹੈ, ਇੱਥੋਂ ਮਿਲ ਜਾਂਦੀ ਹੈ ਇਹੋ ਜੀ ਸ਼ਾਪ ਤੋਂ। ਪਰ ਹੁਣ ਸ਼ਾਮ ਦੇ ਵਜੇ ਹੋਏ ਤਿੰਨ, ਸਾਨੂੰ ਕਹਿੰਦੇ ਸੀ ਟਿਕਟਸ ਅਵੇਲੇਬਲ ਨਹੀਂ ਹੈਗੀਆਂ। ਇਟਲੀ ਦੀ ਨਾ ਮੈਨੂੰ ਇੱਕ ਗੱਲ ਵਧੀਆ ਲੱਗ ਰਹੀ ਹੈ ਵੀ ਜਾਂ ਤਾਂ ਲੈ ਲਓ ਇੱਥੇ ਵੀ ਬਲੈਕ 'ਚ ਟਿਕਟਾਂ ਮਿਲ ਜਾਂਦੀਆਂ ਜਾਂ ਪੈਸੇ ਵੱਧ ਦੇ ਕੇ, ਰਿਸ਼ਵਤ ਦੇ ਕੇ ਮਿਲ ਜਾਂਦੀ ਹੈ। ਵੈਸੇ ਅਠਾਰਾਂ ਯੂਰੋ ਦੀ ਟਿਕਟ ਹੈ ਇੱਕ, ਮਤਲਬ ਅਠਾਰਾਂ ਅਸੀਂ ਪੇ ਕੀਤੇ ਅਠਵੰਜਾ, ਤੇ ਤੁਸੀਂ ਦੇਖ ਲਓ ਕਿੰਨੇ ਵੱਧ, ਚਾਲੀ ਵੱਧ ਦਿੱਤੇ ਆ ਮੇਰੇ ਖਿਆਲ 'ਚ।
ਪਰ ਉਹਦੇ ਲਈ ਐ ਸੀ ਮਤਲਬ ਤੁਹਾਨੂੰ ਤਿੰਨ ਚਾਰ ਘੰਟੇ ਲਈ ਲਾਈਨ 'ਚ ਖੜਨਾ ਪੈਣਾ ਸੀ।
ਇੱਕ ਤਾਂ ਸਾਨੂੰ ਚਾਰ ਘੰਟਿਆਂ ਦੀ ਲਾਈਨ ਤੋਂ ਬਚ ਗਏ ਸੀ, ਜੇ ਇਹਦੇ ਅੰਦਰ ਜਾਣਾ ਚਾਰ ਘੰਟਿਆਂ ਦੀ ਲੰਬੀ ਲਾਈਨ ਲੱਗਦੀ ਹੈ। ਤੇ
ਪਹਿਲਾਂ ਮਤਲਬ ਤੁਹਾਨੂੰ ਟਿਕਟ ਲਈ ਲਾਈਨ 'ਚ ਲੱਗਣਾ ਪੈਂਦਾ, ਫਿਰ ਤੁਹਾਨੂੰ ਗਾਈਡ ਲਈ ਲੱਗਣਾ ਪੈਂਦਾ।
ਦੂਜਾ ਦੂਜਾ ਟਿਕਟ ਹੀ ਨਹੀਂ ਹੈਗੀ ਅੱਜ ਦੀ, ਅੱਜ ਦੀ ਟਿਕਟ ਹੀ ਨਹੀਂ ਅਵੇਲੇਬਲ ਸੀਗੀ, ਸਾਨੂੰ ਕਹਿੰਦੇ ਸੀ ਕੱਲ੍ਹ ਨੂੰ ਆਓ ਤੁਸੀਂ।
ਹੂੰ
ਤੇ ਓਕੇ, ਤੇ ਵੈਸੇ ਅਸੀਂ ਗਰੁੱਪ ਦੇ ਨਾਲ ਰਹਿਣਾ ਨਹੀਂ ਹੈਗਾ ਕਿਉਂਕਿ ਅੰਦਰ ਆਡੀਓ ਚੱਲੀ ਜਾਣੀ, ਅਸੀਂ ਆਪਦਾ ਆਪ ਘੁੰਮਣਾ ਫਿਰਨਾ, ਗਰੁੱਪ 'ਚ ਬੰਦਿਆਂ ਨਾਲ ਘੁੰਮਣਾ ਫਿਰਨਾ ਔਖਾ ਹੋ ਜਾਂਦਾ। ਅਸੀਂ ਸਿਰਫ ਟਿਕਟ ਦੇ ਲਾਲਚ ਨੂੰ ਵੀ ਸਾਨੂੰ ਟਿਕਟ ਮਿਲ ਜੇ ਕਿਸੇ ਨਾ ਕਿਸੇ ਤਰੀਕੇ, ਤਾਂ ਕਰਕੇ ਦੋਵਾਂ ਦੇ ਅੱਸੀ ਯੂਰੋ ਵੱਧ ਦਿੱਤੇ ਆ। ਤੇ ਜਿਹੜੀ ਵੈਟੀਕਨ ਸਿਟੀ ਵਾਲੀ ਟਿਕਟ ਹੈ ਉਹ ਵੀ ਮਿਲ ਗਈ, ਉਹਦੇ ਵੀ ਪੈਸੇ ਵੱਧ ਦਿੱਤੇ ਆ। ਤੇ ਨਹੀਂ ਬਾਹਰਲੇ ਦੇਸ਼ਾਂ 'ਚ ਇਹੋ ਜਿਹਾ ਘੱਟ ਦੇਖਣ ਨੂੰ ਮਿਲਦਾ ਵੀ ਵੱਧ ਪੈਸੇ ਦਿਓ ਟਿਕਟ ਲਓ, ਤੇ ਪਰ ਇੱਥੇ ਈਜ਼ੀ ਮਿਲ ਜਾਂਦਾ ਸਾਰਾ ਕੁਝ ਐਵੇਂ। ਕਿੰਨੇ ਲੋਕ ਲੰਘੇ ਜਾਂਦੇ ਆ, ਕਿੰਨੇ ਮੁੜੇ ਆਉਂਦੇ ਆ। ਡੇਲੀ ਦਾ ਕਹਿੰਦੇ ਆਹੀ ਕੰਮ ਆ ਕਲੋਜ਼ੀਅਮ ਦਾ, ਡੇਲੀ ਇੰਨੇ ਲੋਕ ਵਿਜ਼ਿਟ ਕਰਕੇ ਜਾਂਦੇ ਆ ਇਹਨੂੰ, ਤੇ ਟਿਕਟਸ ਇੰਨੀਆਂ ਬਲੈਕ 'ਚ ਜਾਂਦੀ ਆ ਰੋਜ਼।
ਫਿਰ ਹੈ ਵੀ ਰਿਪਨ ਇਟਲੀ ਦੀ ਮੇਨ ਜਗ੍ਹਾ ਹੈ।
ਹੈ ਵੀ ਵੈਸੇ ਦੁਨੀਆ ਦਾ ਅਜੂਬਾ ਹੈ, seven wonder of the world ਚ ਆਉਂਦਾ ਹੈਗਾ। ਜਿਹੜਾ ਇਹ ਕਲੋਜ਼ੀਅਮ ਹੈ ਨਾ, ਇਹ ਥੋੜੇ ਸਾਲ ਪਹਿਲਾਂ ਮਤਲਬ ਬਿਲਕੁਲ ਫ੍ਰੀ ਸੀਗਾ, ਕੋਈ ਇਹਦੀ ਟਿਕਟ ਨਹੀਂ ਹੁੰਦੀ ਸੀਗੀ। ਤੇ ਕੋਈ ਗੱਲ ਕਰ ਰਿਹਾ ਮੈਂ ਅੱਜ ਤੋਂ ਤਕਰੀਬਨ ਚਾਲੀ ਕੁ ਸਾਲ ਪਹਿਲਾਂ ਦੀ, ਚਾਲੀ ਪੰਜਾਹ ਤੁਸੀਂ ਲਾਓ, ਅੱਸੀ ਦੇ ਜ਼ਮਾਨੇ 'ਚ, ਪਚੱਤਰ ਅੱਸੀ ਹੈ ਨਾ ਉੱਥੇ ਜੀ। ਤੇ ਉੱਥੇ ਤੇ ਹੁਣ ਜਦੋਂ ਦਾ ਇਹ seven wonder of the world ਚ ਆਉਣ ਲੱਗਿਆ, ਉਦੋਂ ਤੋਂ ਸਾਰੀਆਂ ਦੀਆਂ ਟਿਕਟਸ ਲੱਗਣੀਆਂ ਸ਼ੁਰੂ ਹੋ ਗਈਆਂ ਤੇ ਦੁਨੀਆ ਭਰ ਤੋਂ ਲੋਕ ਇਸ ਥਾਂ ਨੂੰ ਦੇਖਣ ਆਉਂਦੇ ਆ। ਤੇ ਜਿਹੜੀ ਇਹਦੀ ਅਫੀਸ਼ੀਅਲ ਟਿਕਟ ਆ ਉਹ ਕੁਛ ਇਹੋ ਜਿਹੀ ਹੁੰਦੀ ਹੈ, ਮੈਂ ਤੁਹਾਨੂੰ ਦਿਖਾ ਦਾਂ। ਤੇ ਅਠਾਰਾਂ ਯੂਰੋ ਦੀ ਟਿਕਟ ਹੈਗੀ ਇਹ, ਤੁਸੀਂ ਦੇਖੋ ਬਾਕੀ ਐਂ ਜਾਂਦੇ ਆ। ਤੇ ਹੁਣ ਲੈ ਐਂਟਰ ਹੋ ਗਏ ਅੰਦਰਲੇ ਪਾਸਿਓਂ, ਤੁਹਾਨੂੰ ਦਿਖਾਉਣੇ ਆ ਜਿਹੜਾ ਇਹ ਕਲੋਜ਼ੀਅਮ ਹੈਗਾ। ਸਿਕਿਉਰਿਟੀ ਬਹੁਤ ਜ਼ਿਆਦਾ ਯਾਰ, ਜਾਂ ਤਾਂ ਦੁਨੀਆ ਦਾ ਅਜੂਬਾ ਹੋਣ ਕਰਕੇ ਲਾ ਲਓ, ਜਿਵੇਂ ਆਪਣੇ ਤਾਜ ਮਹਿਲ ਤੇ ਬਹੁਤ ਸਿਕਿਉਰਿਟੀ ਹੈ ਨਾ, ਤੇ ਆ ਏਅਰਪੋਰਟ ਵਾਂਗੂ ਮਸ਼ੀਨਸ ਲੱਗੀਆਂ ਹੋਈਆਂ ਐਂਟਰੀ ਤੇ। ਹੁਣ ਬਿਲਕੁਲ ਐਂਟਰੈਂਸ ਹੋਣ ਜਾ ਰਹੀ ਹੈ ਸਾਡੇ ਇੱਥੋਂ, ਤੇ ਸਾਰਾ ਸਮਾਨ ਚੈੱਕਅਪ ਹੋ ਕੇ, ਬਾਡੀ ਦਾ ਵੀ ਕਹਿੰਦੇ ਆ ਵੀ ਚੈੱਕਅਪ ਹੋ ਕੇ ਸਾਰਾ, ਫਿਰ ਅੰਦਰ ਜਾਣ ਦੇਣਗੇ।
ਲਓ ਜੀ, ਅੰਦਰਲੇ ਪਾਸੇ ਆ ਗਏ। ਤੇ ਥੋੜੇ ਸਾਲ ਪਹਿਲਾਂ ਜਿਹੜਾ ਤੁਹਾਨੂੰ ਦੱਸਿਆ ਸੀ ਨਾ, ਇੱਥੇ ਕਾਰਾਂ ਵਗੈਰਾ ਚੱਲਦੀਆਂ ਸੀਗੀਆਂ, ਉਹਦਾ ਪੋਲਿਊਸ਼ਨ ਹੈ ਇਹ ਸਾਰਾ ਜਿਹੜਾ ਅੰਦਰੋਂ ਇਹ ਕਾਲਾ ਹੋਇਆ ਹੋਇਆ ਹੈਗਾ। ਤੇ ਆ ਲੋਕ ਇੱਥੇ ਨਾਮ ਲਿਖ ਜਾਂਦੇ ਸੀਗੇ। ਹੁਣ ਤਾਂ ਪਤਾ ਨਹੀਂ ਪੰਜ ਹਜ਼ਾਰ, ਪਤਾ ਨਹੀਂ ਪੰਜਾਹ ਹਜ਼ਾਰ ਮੈਂ ਸੁਣਿਆ, ਇੰਨੇ ਯੂਰੋ ਫਾਈਨ ਆ, ਕਿੰਨੇ ਸਾਲ ਦੀ ਜੇਲ੍ਹ ਆ ਜੇ ਤੁਸੀਂ ਇਹਦੇ ਅੰਦਰ ਕੁਝ ਵੀ ਲਿਖੋਗੇ। ਤੇ ਪਹਿਲਾਂ ਇਸ਼ਕ ਮਜਾਜੀ ਲੋਕ ਜਾਂ ਮੰਨ ਲਓ ਜਿਹਨੇ ਨਸ਼ੇ ਪੱਤੇ ਵਾਲੇ, ਉਹਨਾਂ ਦਾ ਅੱਡਾ ਹੁੰਦਾ ਸੀਗਾ ਇਹ ਕਲੋਜ਼ੀਅਮ, ਤੇ ਪਾਰਕ ਵਾਂਗੂ ਵਰਤਦੇ ਸੀ ਇਹਨੂੰ। ਤੇ ਆ ਪੱਥਰਾਂ ਤੇ ਲਿਖੇ ਵੀ ਹੋਇਆ ਆਪਦੀ ਨਿਸ਼ਾਨੀ।
ਮਤਲਬ ਟਾਈਮ ਸਪੈਂਡ ਕਰਦੇ ਸੀਗੇ ਇੱਥੇ ਬਹਿ।
ਹਾਂਜੀ, ਟਾਈਮ ਵੀ ਸਪੈਂਡ ਕਰਦੇ, ਆਪਦੀ ਨਿਸ਼ਾਨੀ ਵੀ ਛੱਡ ਕੇ ਜਾਂਦੇ ਸੀਗੇ ਇੱਥੇ ਵੀ ਕੁਛ ਨਾ ਕੁਛ ਕੰਧ ਤੇ ਲਿਖ ਜੀਏ। ਅੰਦਰਲੇ ਪਾਸਿਓਂ ਜਿਹੜਾ ਕਲੋਜ਼ੀਅਮ ਹੈ ਉਹ ਕੁਛ ਇਹੋ ਜਿਹਾ, ਤੇ ਬਾਹਰਲੇ ਪਾਸਿਓਂ ਕਿਵੇਂ ਦਾ ਦਿਖਦਾ। ਅੰਦਰਲੇ ਪਾਸੇ ਦਾ ਪੁਰਾਣਾ, ਬਹੁਤ ਪੁਰਾਣਾ ਹੋਇਆ ਪਿਆ, ਤੇ ਕਿੰਨੇ ਸੌ ਸਾਲ ਜਾਂ ਸਦੀਆਂ ਪੁਰਾਣਾ ਹੈਗਾ, ਢਹਿ ਵੀ ਰਿਹਾ ਥੋੜਾ ਥੋੜਾ। ਅਸਲ 'ਚ ਇਹਦੇ ਉੱਪਰਲੇ ਪਾਸੇ ਜਾ ਕੇ ਨਾ ਪੂਰਾ ਇਹਦਾ ਵਿਊ ਦਿਖਣਾ ਕਿ ਅੰਦਰੋਂ ਇਹ ਸਾਰਾ ਕਿਹੋ ਜਿਹਾ ਹੈਗਾ। ਹੁਣ ਉੱਪਰਲੇ ਪਾਸੇ ਚੜ੍ਹਦੇ ਆ ਇਹਦੇ। ਹੁਣ ਅਸੀਂ ਇਹਦੇ ਉੱਪਰਲੇ ਪਾਸੇ ਪਹੁੰਚ ਗਏ ਹਾਂ, ਜਿਹੜਾ ਕਲੋਜ਼ੀਅਮ ਹੈ। ਅਸਲ 'ਚ ਨਾ ਇਹ ਹੁੰਦਾ ਥੀਏਟਰ ਹੀ ਸੀ ਇਹ, ਜਿਹੜਾ ਰੋਮਨ ਅੰਪਾਇਰ ਦੇ ਜਿਹੜੇ ਰਾਜੇ ਆ ਉਸ ਟਾਈਮ ਦੇ, ਤੇ ਸੱਤਰ ਅੱਸੀ ਏਡੀ ਦੇ ਵਿੱਚ ਤੇ ਉਦੋਂ ਬਣਾਇਆ ਗਿਆ ਸੀ, ਅੱਜ ਤੋਂ ਲਗਭਗ ਦੋ ਹਜ਼ਾਰ ਸਾਲ ਪਹਿਲਾਂ। ਤੇ ਥੀਏਟਰ ਤੋਂ ਮਤਲਬ ਬਾਅਦ ਚੋਂ ਅਲੱਗ-ਅਲੱਗ ਰਾਜਿਆਂ ਨੇ ਇਹਨੂੰ ਯੂਜ਼ ਕੀਤਾ, ਜਿਵੇਂ ਬਾਅਦ ਦੇ ਵਿੱਚ ਇਹਨੂੰ ਕਲੋਜ਼ੀਅਮ ਦੇ ਤੌਰ ਤੇ ਇਹਦਾ ਨਾਮ ਕਿਉਂ ਪਿਆ ਤੇ ਉਹ ਵੀ ਤੁਹਾਨੂੰ ਦੱਸਦੇ ਹਾਂ ਇਤਿਹਾਸ ਥੋੜ੍ਹਾ ਜਿਹਾ। ਖੁਸ਼ੀ ਨਾਲ ਨਾਲ ਆਡੀਓ ਗਾਈਡ ਸੁਣ ਰਹੀ ਹੈ, ਜਿਵੇਂ ਜਿਵੇਂ ਇਨਫੋਰਮੇਸ਼ਨ ਆਉਂਦੀ ਹੈ ਮੈਂ ਤੁਹਾਨੂੰ ਦੱਸਦਾ। ਤੇ ਥੋੜ੍ਹਾ ਜਿਹਾ ਹੁਣ ਤੁਹਾਨੂੰ ਇਹਦਾ ਅੰਦਰਲੇ ਪਾਸੇ ਵਿਊ ਦਿਖਾਉਣਾ। ਜਿਵੇਂ ਨਾ ਹੇਠਲੇ ਪਾਸੇ ਇਹਦੇ ਤੁਰਨ ਨੂੰ ਸੀਗਾ ਤੇ ਉੱਪਰਲੇ ਪਾਸੇ ਵੀ ਇਸ ਤਰ੍ਹਾਂ ਇਹ ਰਸਤਾ ਬਣਿਆ ਹੋਇਆ। ਜਿਵੇਂ ਤੁਹਾਨੂੰ ਦੱਸਿਆ ਨਾ ਕਿ ਥੀਏਟਰ ਸੀਗਾ, ਇਹਦੇ ਅਲੱਗ-ਅਲੱਗ ਗੇਟ ਆ, ਮਤਲਬ ਹੁਣ ਤੱਕ ਵੀ ਗੇਟ ਨੰਬਰ ਇਹਦੇ ਹੈਗੇ ਹੈਗੇ। ਤੇ ਅੰਦਰਲੇ ਪਾਸਿਓਂ ਇਹ ਇਸ ਤਰ੍ਹਾਂ ਦਾ ਹੈਗਾ। ਕਿੰਨੀ ਭੀੜ, ਪਤਾ ਨਹੀਂ ਕਿੰਨੇ ਕੁ ਲੋਕ ਇਹਨੂੰ ਦੇਖਣ ਆਏ ਹੋਏ ਆ। ਇੱਕ ਵਿਸ਼ਾਲ ਇਮਾਰਤ ਆ, ਦੇਖੋ ਅੰਦਰਲੇ ਪਾਸੇ ਇਹੋ ਜਿਹਾ ਦਿਖਦਾ। ਦੇਖੋ ਉਹ ਸਾਈਡ ਤੇ ਜਾਵਾਂਗੇ ਆਪਾਂ, ਉਧਰਲੇ ਪਾਸੇ ਤੁਹਾਨੂੰ ਸਾਰਾ ਦਿਖਾਉਂਦੇ ਆ ਨਾਲ ਨਾਲ।
ਵੀਡੀਓ ਦੇਖ ਕੇ ਕੋਈ ਯਕੀਨ ਕਰ ਸਕਦਾ ਕਿ ਅਸੀਂ ਰੋਮ ਇਟਲੀ 'ਚ ਖੜੇ ਆ, ਅਦਰਵਾਈਜ਼ ਤਾਂ ਨਹੀਂ ਤਾਂ ਐਂ ਦੇਖਣ ਤੋਂ ਤਾਂ ਐਂ ਲੱਗਦਾ ਬਠਿੰਡੇ ਵਾਲਾ ਕਿਲ੍ਹਾ ਹੁੰਦਾ ਜਿਵੇਂ।
ਅੰਦਰੋਂ ਲੱਗਦਾ ਬਿਲਕੁਲ ਉਵੇਂ ਆ।
ਹਾਂ, ਬਾਹਰੋਂ ਸੋਹਣਾ ਲੱਗਦਾ
ਆਹ ਦੇਖੋ ਸਾਡੀ ਗਾਈਡ ਦੇ ਨਾਲ ਸਾਡਾ ਗਰੁੱਪ ਟੂਰ ਪੂਰਾ, ਇਹ ਪ੍ਰੋਪਰ ਸੁਣ ਰਹੇ ਆ ਸਾਰਾ ਕੁਝ। ਅੱਧਾ ਕੁਝ ਇਹ ਇਟਾਲੀਅਨ ਚ ਬੋਲ ਜਾਂਦੇ ਆ, ਸਾਨੂੰ ਨਹੀਂ ਸਮਝ ਪੈਂਦਾ ਇਟਾਲੀਅਨ ਚ, ਹਨਾ?
ਸਾਰਾ।
ਕੁਝ ਇਟਾਲੀਅਨ ਵੀ ਬੋਲਦੇ ਵਿੱਚੋਂ ਦੀ।
ਹੂੰ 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 ਤੇ ਜਿਹੜਾ ਇਹਨੂੰ ਬਣਾਉਣ ਦਾ ਮੁੱਖ ਕਾਰਨ ਸੀ, ਉਹ ਇਹ ਸੀ ਕਿ ਉਸ ਸਮੇਂ ਦੇ ਰਾਜੇ ਇੱਥੇ ਬਹਿ ਕੇ ਤਮਾਸ਼ਾ ਦੇਖਦੇ ਸੀ, ਮਤਲਬ ਇਹਨੂੰ ਮਨੋਰੰਜਨ ਦੇ ਸਾਧਨ ਦੇ ਤੌਰ ਤੇ ਵਰਤਿਆ ਜਾਂਦਾ ਸੀ। ਤਮਾਸ਼ਾ ਉਹ ਕੀ ਦੇਖਦੇ ਸੀ? ਮਤਲਬ ਇੱਥੇ ਬਹਿ ਕੇ ਉਹ ਲੜਾਈ ਕਰਾਉਂਦੇ ਸੀਗੇ ਜਾਨਵਰ ਦੀ ਬੰਦਿਆਂ ਨਾਲ, ਬੰਦਿਆਂ ਦੀ ਜਾਨਵਰਾਂ ਨਾਲ, ਮਤਲਬ ਕਈ ਵਾਰੀ ਜਾਨਵਰਾਂ ਦੀ ਜਾਨਵਰਾਂ ਨਾਲ ਆਪਸ 'ਚ ਲੜਾਈ ਕਰਾਉਂਦੇ ਸੀ। ਤੇ ਇੱਥੇ ਮਤਲਬ ਇਸ ਚੀਜ਼ ਨੂੰ ਦੇਖਣ ਲਈ ਟਿਕਟ ਰੱਖੀ ਜਾਂਦੀ ਸੀ। ਜਿਹੜੇ ਮਤਲਬ ਰਾਜੇ ਲੋਕ ਸੀ, ਵੱਡੇ ਲੋਕ ਸੀ, ਉਹ ਇੱਥੇ ਉੱਪਰ ਬਹਿੰਦੇ ਸੀ ਤੇ ਜਿਹਦੀ ਲੜਾਈ ਕਰਾਈ ਜਾਂਦੀ ਸੀ ਉਹਨੂੰ ਉਸ ਏਰੀਏ ਦੇ ਵਿੱਚ ਛੱਡਿਆ ਜਾਂਦਾ ਸੀ। ਤੇ ਰਾਜੇ ਏਡੇ ਜ਼ਾਲਮ ਸੀ ਨਾ ਉਸ ਸਮੇਂ ਦੇ, ਮਤਲਬ ਉਹ ਸ਼ੇਰ ਨੂੰ, ਜਾਨਵਰ ਨੂੰ ਸੱਤ ਸੱਤ ਅੱਠ ਅੱਠ ਦਿਨ ਭੁੱਖਾ ਰੱਖਦੇ ਸੀ, ਤਾਂ ਜੋ ਮਤਲਬ ਉਹ ਜਿਹੜੇ ਸਿਪਾਹੀ ਨੂੰ ਜਾਂ ਗੁਲਾਮ ਨੂੰ ਉਹਨੇ ਖਾਣਾ, ਮਤਲਬ ਉਹਨੂੰ ਪੂਰਾ ਤੜਫਾ ਤੜਫਾ ਕੇ ਖਾ ਸਕੇ। ਤੇ ਉਹ ਇੱਥੇ ਆਹ ਏਰੀਏ ਦੇ ਵਿੱਚ ਮਤਲਬ ਆਪਦੀ ਜਾਨ ਬਚਾਉਂਦਾ ਗੁਲਾਮ ਭੱਜਦਾ ਸੀਗਾ ਤੇ ਸ਼ੇਰ ਫਿਰ ਉਹਨੂੰ ਮਤਲਬ ਸ਼ਿਕਾਰ ਕਰਦਾ ਸੀ। ਤੇ ਨਾਲ ਨਾਲ ਉਹ ਤਮਾਸ਼ਾ ਇਹ ਚੀਜ਼ ਦਾ ਦੇਖਦੇ ਸੀ ਵੀ ਉਹ ਤਾੜੀਆਂ ਮਾਰਦੇ ਸੀ ਵੀ ਕਿਵੇਂ ਬੰਦਾ ਆਪਦੀ ਜਾਨ ਬਚਾਉਣ ਲਈ ਭੱਜ ਰਿਹਾ।
ਤੇ ਜਿਹੜੇ ਗੁਲਾਮ ਸੀ ਸ਼ਾਇਦ ਅਫਰੀਕਾ ਤੋਂ ਜਾਂ ਹੋਰ ਕਿਤੋਂ ਹਨਾ, ਉੱਥੋਂ ਲਿਆਂਦੇ ਜਾਂਦੇ ਸੀਗੇ। ਤੇ ਆਹ ਸਾਰਾ ਏਰੀਆ ਹੈਗਾ ਉਹ। ਆਪਾਂ ਹੇਠਲੇ ਪਾਸੇ ਵੀ ਚੱਲਦੇ ਹਾਂ ਤੇ ਥੱਲੇ ਜਾ ਕੇ ਜਿੱਥੇ ਉਹ ਲੋਕ ਸਾਰੇ ਖੜੇ ਉੱਥੋਂ ਤੁਹਾਨੂੰ ਦਿਖਾਉਂਦੇ ਹਾਂ। ਇਹ ਹੁਣ ਬਿਲਕੁਲ ਜਿੱਥੇ ਸ਼ਿਕਾਰ ਹੁੰਦੇ ਸੀਗੇ ਤੇ ਉਸ ਹਿੱਸੇ ਤੇ ਆ ਗਏ ਸੀ। ਤੇ ਕਈ ਜਗ੍ਹਾ ਤੇ ਨਾ ਇੱਥੇ ਬੰਦ ਕੀਤਾ ਹੋਇਆ, ਅੱਗੇ ਜਾ ਨਹੀਂ ਸਕਦੇ ਤੇ ਸਿਰਫ ਨੇੜੇ ਤੁਹਾਨੂੰ ਇੱਥੋਂ ਦਿਖਾ ਸਕਦੇ ਹਾਂ। ਇਹ ਸਾਰਾ ਏਰੀਆ ਜਿਹੜਾ ਉੱਪਰਲੇ ਪਾਸਿਓਂ ਦਿਖਦਾ ਸੀਗਾ ਤੇ ਕਾਫੀ ਏਰੀਆ ਦਾ ਜਿਹੜਾ ਢਹਿਆ ਪਿਆ ਹੈਗਾ। ਤੇ ਇਹਦੇ ਵਿੱਚ ਜਿਹੜਾ ਉੱਪਰੋਂ ਤੁਹਾਨੂੰ ਦੱਸਿਆ ਸੀ ਹਿੱਸਾ ਹੈ ਜਾਂ ਹੋਰ ਵੀ ਥੱਲੇ ਹੈ ਇਹ ਸਾਰਾ, ਜਿੰਨਾ ਇਹ ਤੁਸੀਂ ਦੇਖ ਰਹੇ ਹੋ ਨਾ, ਇਹਦੇ ਹੋਰ ਵੀ ਥੱਲੇ ਹੈਗਾ ਹੈਗਾ। ਤੇ ਇੱਥੇ ਸਾਰੀ ਲੜਾਈ ਹੁੰਦੀ ਸੀਗੀ ਉਹ। ਇਹਦੇ ਥੱਲੇ ਸ਼ਾਇਦ ਕਮਰੇ ਵੀ ਹੋਣ, ਦੱਸਦੇ ਆ, ਕਹਿੰਦੇ ਵੀ ਜਿੰਨਾ ਉੱਪਰ ਹੈ, ਜਿਵੇਂ ਗਾਈਡ ਨੇ ਦੱਸਿਆ ਹੈਗਾ, ਉਨਾ ਹੇਠ ਹੈਗਾ। ਬਹੁਤ ਲੰਬਾ ਚੌੜਾ ਏਰੀਆ ਯਾਰ।
ਇਹਨੂੰ ਰਿਪਨ ਉਹਨਾਂ ਨੇ ਇਹ ਵੀ ਦੱਸਿਆ ਸੀ ਵੀ ਨਿਮਾਣ ਚ ਬ- ਬਣਾਇਆ ਗਿਆ ਸੀ, ਨੀਵਾਂ ਸੀ ਇਹ।
ਨੀਵਾਂ?
ਹਾਂ, ਇੱਥੋਂ।
ਅੱਛਾ, ਰੋਮ ਰੋਮ ਸ਼ਹਿਰ ਦਾ ਹੈ।
ਹਾਂਜੀ ਹਾਂਜੀ, ਇੱਥੋਂ ਜੇ ਹੁਣ ਤਾਂ ਇਹਨਾਂ ਨੇ ਬੰਦ ਕਰ ਰੱਖਿਆ, ਕਹਿੰਦੇ ਜਿਹੜੀ ਉਹ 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 ਸਾਈਡ ਆ ਨਾ ਉੱਪਰਲੀ, ਉੱਥੋਂ ਸਾਰੇ ਸ਼ਹਿਰ ਦਾ ਵਿਊ ਵੀ ਦਿਸਦਾ।
ਹਾਂਜੀ ਹਾਂਜੀ, ਉੱਪਰਲੇ ਪਾਸਿਓਂ।
ਹਾਂਜੀ, ਪਰ ਹੁਣ ਉਹ ਬੰਦ ਕੀਤਾ ਹੋਇਆ।
ਹੂੰ। ਵੈਸੇ ਅੱਜ ਭਾਵੇਂ ਇਹ ਇੱਕ ਦੁਨੀਆ ਦਾ ਅਜੂਬਾ ਹੈਗਾ ਤੇ ਪੂਰੇ ਵਰਲਡ ਚੋਂ ਲੋਕ ਇਹਨੂੰ ਦੇਖਣ ਦੇ ਲਈ ਆਉਂਦੇ ਆ, ਪਰ ਇਹਦੀ ਨੈਗੇਟਿਵ ਸਾਈਡ ਵੀ ਹੈ ਕਿ ਇੱਥੇ ਕਿੰਨੇ ਸਾਰੇ ਲੋਕਾਂ ਦੀਆਂ ਜਾਨਾਂ ਤੜਫ ਤੜਫ ਪਤਾ ਨਹੀਂ ਕਿਵੇਂ ਉਹਨਾਂ ਨੇ ਆਪਣੀਆਂ ਜਾਨਾਂ ਇੱਥੇ ਦਿੱਤੀਆਂ ਹਨ। ਤੇ ਬਾਹਰਲੇ ਪਾਸਿਓਂ ਦੇਖਣ ਨੂੰ ਕੁਝ ਹੋਰ ਲੱਗਦਾ ਸੀਗਾ, ਅੰਦਰ ਆ ਕੇ ਅੱਜ ਹਿਸਟਰੀ ਇਹਦੀ ਦੇਖੀ, ਪਤਾ ਲੱਗਿਆ, ਇਹਨੂੰ ਸਮਝਿਆ। ਅਸੀਂ ਆਪਣਾ ਆਡੀਓ ਗਾਈਡ ਸਾਡੇ ਨਾਲ ਸੀ ਨਾ, ਜਦੋਂ ਸਾਨੂੰ ਸਮਝਿਆ ਸਾਰਾ ਵੀ ਕੀ ਹੈ ਇਹਦਾ ਇਤਿਹਾਸ ਕੀ ਹੈ ਅਸਲ 'ਚ। ਤੇ ਨਹੀਂ ਸ਼ਾਇਦ ਜੇ ਅਸੀਂ ਨਾ ਲੈਂਦੇ ਇਹ ਜਾਂ ਇਹਦੇ ਅੰਦਰ ਦੀ ਟਿਕਟ ਅਸੀਂ ਨਾ ਖਰੀਦੇ ਤਾਂ ਅਸੀਂ ਵੀ ਲੋਕਾਂ ਵਾਂਗੂ ਬਾਹਰੋਂ ਇਹਦੇ ਨਾਲ ਫੋਟੋਆਂ ਖਿੱਚਣੀਆਂ ਸੀ ਵੀ ਰੋਮ ਦਾ ਇਹ ਕੋਈ ਕਿਲ੍ਹਾ ਹੈ ਜਾਂ ਕਿਵੇਂ ਹੈ ਹਨਾ, ਬਾਹਰੋਂ ਹੀ ਦੇਖ ਕੇ ਮੁੜ ਜਾਣਾ ਸੀਗਾ। ਮਸਟ ਵਿਜ਼ਿਟ ਪੈਲੇਸ ਹੈ, ਅੰਦਰਲੇ ਪਾਸੇ ਉਹ ਦੇਖਣ ਵਾਲਾ ਹੈਗਾ। ਜਦੋਂ ਤੁਸੀਂ ਆਵੋ, ਕਦੇ ਵੀ ਰੋਮ ਆਵੋ ਜਾਂ ਇਹਨੂੰ ਕਲੋਜ਼ੀਅਮ ਨੂੰ ਬਾਹਰੋਂ ਦੇਖ ਕੇ ਨਾ ਮੁੜਿਓ, ਅੰਦਰਲੇ ਪਾਸੇ ਮਤਲਬ ਭਾਵੇਂ ਤੁਸੀਂ ਟਿਕਟ ਮਹਿੰਗੀ ਖਰੀਦਣੀ ਪਵੇ ਪਰ ਉਹਦਾ ਮੁੱਲ ਮੁੜਦਾ ਹੈਗਾ ਇੱਕ।
ਹਾਲਾਂਕਿ ਇਹ ਬਹੁਤ ਵੱਡਾ ਏਰੀਆ ਹਜੇ ਵੀ ਰੋਮਨ ਅੰਪਾਇਰ ਦਾ ਕਾਫੀ ਸਾਰਾ ਏਰੀਆ ਕਲੋਜ਼ੀਅਮ ਤੋਂ ਬਿਨਾਂ ਵੀ ਅੰਦਰ ਦੇਖਣ ਵਾਲਾ, ਉਹ ਸ਼ਾਇਦ ਅਸੀਂ ਕੱਲ੍ਹ ਦੇਖਾਂਗੇ, ਕਿਉਂਕਿ ਜਿਹੜੀ ਸਾਨੂੰ ਅੱਜ ਟਿਕਟ ਮਿਲੀ ਹੈ ਇਹ ਚੌਵੀ ਘੰਟੇ ਲਈ ਵੈਲਿਡ ਹੈ। ਅਸੀਂ ਉਹਨੂੰ ਕੱਲ੍ਹ ਨੂੰ ਵੀ ਦੁਬਾਰਾ ਵਿਜ਼ਿਟ ਕਰ ਸਕਦੇ ਹਾਂ। ਜਿਹੜੀ ਨਾ ਉੱਪਰਲੇ ਪਾਸਿਓਂ ਇੱਕ ਦਿਖਦੀ ਸੀ ਸਟੇਜ ਜਿੱਥੇ ਲੋਕ ਖੜ੍ਹੇ ਸੀ, ਉਹਦੇ ਨੇੜੇ ਤਾਂ ਆ ਗਏ ਅਸੀਂ, ਪਰ ਮੈਨੂੰ ਲੱਗਦਾ ਨਹੀਂ ਵੀ ਅਸੀਂ ਉੱਥੇ ਜਾ ਸਕਦੇ ਹਾਂ। ਤੇ ਇੱਥੋਂ ਉਹ ਦਿਖਦੀ ਆ, ਬਟ ਆਹ ਏਰੀਆ ਉਹ ਆ ਗਿਆ ਬਿਲਕੁਲ ਨੇੜੇ ਵਾਲਾ। ਪਹਿਲਾਂ ਅਸੀਂ ਇੱਧਰਲੇ ਪਾਸੇ ਸੀਗੇ, ਸਾਹਮਣੇ ਵਾਲੇ ਪਾਸੇ, ਉਹ ਉੱਥੇ ਜਿੱਥੇ ਉਹ ਲੋਕ ਖੜ੍ਹੇ ਆ ਉਹ ਜਗ੍ਹਾ 'ਤੇ। ਤੇ ਇਹ ਜਗ੍ਹਾ 'ਤੇ ਜਾਣ ਦੀ ਸਾਨੂੰ ਜਗ੍ਹਾ ਉਹ ਨਹੀਂ ਲੱਭ ਰਹੀ, ਸ਼ਾਇਦ ਇਹਦੀ ਅਲੱਗ ਤੋਂ ਟਿਕਟ ਆ ਜਿੱਥੇ ਆ ਲੋਕ ਖੜ੍ਹੇ, ਇੱਥੇ ਪਤਾ ਨਹੀਂ ਜਾ ਨਹੀਂ ਸਕਦੇ। ਤੇ ਆਹ ਪੁਰਾਣੇ ਟਾਈਮ ਦੀਆਂ ਆ ਗਈਆਂ ਜੇਲ੍ਹਾਂ ਜੁੱਲਾਂ ਕੁਛ, ਤੇ ਦੇਖੋ ਇਹਦੇ ਵਿੱਚੋਂ ਦੀ ਵੀ ਜਾਨਵਰਾਂ ਨੂੰ ਕੱਢਦੇ ਹੋਣਗੇ ਜਾਂ ਕਿਵੇਂ ਹੁੰਦਾ ਹੋਊ, ਹੈ ਨਾ। ਤੇ ਇਹ ਉਹ ਜਿਹਾ ਅੰਦਰਲੇ ਪਾਸਿਓਂ ਇਹ ਸਾਰਾ। ਬਾਹਰਲੇ ਪਾਸੇ ਨਾ ਜਿਹੜਾ ਤੁਹਾਨੂੰ ਜਾਲੀਆਂ ਜਿਹੀ ਦਿਖ ਰਹੀਆਂ, ਕੁਛ ਨਹੀਂ ਹੈਗਾ, ਇਹ ਇੰਨੇ ਲੋਕ ਇਹਨੂੰ ਵਿਜ਼ਿਟ ਕਰਕੇ ਗਏ ਨੇ। ਇਹ ਟੈਗ ਆ, ਖੁਸ਼ੀ ਵਾਲਾ ਆਪਣੇ ਵਾਲਾ ਵੀ ਲਾ ਦਿਓ। ਆਹ ਟੈਗ ਨੇ ਇਹੋ ਜਿਹੇ, ਇਹ ਜਿਹੜੇ ਟੈਗ ਨੇ ਨਾ ਲੋਕ ਜਾਂਦੇ ਹੋਏ ਇੱਥੇ ਚਪੇ ਜਾਂਦੇ ਨੇ ਇਹਨਾਂ ਦੇ ਇਹਨਾਂ ਦੇ ਉੱਪਰ।
ਮੈਂ ਆਪਣਾ ਔਰੇਂਜ
ਉਹ ਦੇਖੋ ਐਂ ਲੱਗਦਾ ਜਿਵੇਂ ਡਿਜ਼ਾਈਨ ਕੀਤਾ ਹੁੰਦਾ ਕੁਛ, ਹਨਾ।
ਔਰੇਂਜ ਗਰੁੱਪ ਸੀ ਆਪਣਾ।
ਕਿੰਨੇ ਲੋਕਾਂ ਦੇਖੋ ਭਰੇ ਪਈਆਂ ਨੇ ਸਾਰੀਆਂ ਇਹ, ਜਿੰਨੇ
ਇੱਥੇ ਨਾ ਉਹ ਨਹੀਂ ਕਰਦੇ, ਜ਼ਿਆਦਾ ਗੰਦ ਨਹੀਂ ਨਾ ਪਾਉਂਦੇ ਹੈਗੇ।
ਸਿੱਟਦੇ ਨਹੀਂ ਹੈਗੇ, ਹਨਾ, ਤਾਂ ਕਰਕੇ ਭਰ ਗਿਆ ਡਿਜ਼ਾਈਨ ਬਣ ਗਿਆ।
ਹਾਂ, ਮਤਲਬ ਸੋਹਣਾ ਵੀ ਲੱਗਦਾ ਹਨਾ।
ਕਲੋਜ਼ੀਅਮ ਦੇ ਬਾਹਰ ਨਿਕਲ ਕੇ ਨਾ ਥੋੜ੍ਹੀ ਦੂਰ ਇਹ ਖੁਸ਼ੀ ਨੇ ਜਗ੍ਹਾ ਲੱਭੀ ਹੈ। ਕਹਿੰਦੇ ਇੱਥੇ ਇੰਸਟਾਗ੍ਰਾਮ ਦੀਆਂ ਇੰਸਟਾ ਕਹਿੰਦੇ ਇੱਥੇ ਇੰਸਟਾਗ੍ਰਾਮ ਦੀਆਂ ਫੋਟੋਜ਼ ਲਈ ਵਧੀਆ।
ਹਿਡਨ ਜੈਮ।
ਬਾਹਰਲਾ ਪਾਸਾ, ਬਾਹਰੋਂ ਇਹ ਉਹੋ ਜਿਹਾ ਦਿਖਦਾ, ਉੱਪਰਲੇ ਪਾਸੇ ਆਏ ਆ ਹੁਣ ਅਸੀਂ। ਨਾਲੇ ਇੱਥੇ ਕੁਝ ਖਾਣੇ ਪੀਂਦੇ ਆ ਪਹਿਲਾਂ ਬਹਿ ਕੇ, ਤੇ ਫਿਰ ਫੋਟੋਆਂ ਖਿੱਚਾਂਗੇ। ਤੇ ਹੁਣ ਆਏ ਹਾਂ ਅਸੀਂ ਇੱਕ ਕੈਫੇ ਦੇ ਉੱਪਰ, ਤੇ ਇਹ ਵੀ ਜਿਹੜਾ ਕਲੋਜ਼ੀਅਮ ਆ ਉਹਦੇ ਬਿਲਕੁਲ ਸਾਹਮਣੇ ਵਾਲੇ ਪਾਸੇ ਬਣਿਆ ਹੋਇਆ। ਤੇ ਇੱਥੇ ਦਸ ਮਿੰਟ ਬੈਠਦੇ ਹਾਂ ਤੇ ਕੁਛ ਖਾਣੇ ਪੀਣੇ ਹੈਗੇ। ਮੈਨੂੰ ਲੱਗਦਾ ਵੀ ਜ਼ਿਆਦਾ ਤਾਂ ਕੁਛ ਮਿਲਣਾ ਨਹੀਂ ਹੈਗਾ, ਸਿਰਫ ਕੁਛ ਡਰਿੰਕਸ ਤੇ ਜਾਂ ਕੁਛ ਸਨੈਕਸ, ਕੁਛ ਇਹੋ ਜਿਹਾ। ਲੰਚ ਵਾਲੀ ਜਾਂ ਉਹ ਮੀਲ ਨਹੀਂ ਹੈਗੀ, ਵੱਡੀ ਮੀਲ। ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਤੇ ਜਿਹਦੇ 'ਚ ਘੁੰਮਿਆ ਗਿਆ ਰੋਮ ਸ਼ਹਿਰ ਦਾ ਆਲਾ ਦੁਆਲਾ, ਤੇ ਬੜਾ ਸੋਹਣਾ ਸ਼ਹਿਰ ਲੱਗਿਆ ਤੇ ਸੋਹਣੀਆਂ ਸੋਹਣੀਆਂ ਥਾਵਾਂ ਦੇਖੀਆਂ। ਤੇ ਬਾਈ ਜੀ ਹੋਣਾਂ ਦਾ ਧੰਨਵਾਦ, ਤੇ ਇਹ ਆਪਾਂ ਨੂੰ ਮਿਲੇ, ਇਹਨਾਂ ਨਾਲ ਘੁੰਮੇ ਫਿਰੇ, ਤੇ ਬਾਅਦ ਚੋਂ ਕੁਝ ਪੰਜਾਬੀ ਆਪਣੇ ਕੰਮਾਂ ਕਾਰਾਂ ਤੇ ਚੱਲ ਗਏ ਜਿਹੜੇ ਸਵੇਰ ਨੂੰ ਮਿਲਣ ਆਏ ਸੀ, ਕੁਝ ਨਵੇਂ ਮਿਲਣ ਆ ਗਏ, ਤੇ ਵਧੀਆ ਰੌਣਕ ਮੇਲਾ ਅੱਜ ਦਾ ਸਾਰਾ ਦਿਨ ਲੱਗਿਆ ਰਿਹਾ।
ਨਹੀਂ ਨਹੀਂ ਵੀਰੇ,
ਤੇ ਕੱਲ ਨੂੰ ਅਸੀਂ ਘੁਮਾਉਣਾ ਤੁਹਾਨੂੰ ਦੁਨੀਆ ਦਾ ਸਭ ਤੋਂ ਛੋਟਾ ਦੇਸ਼, ਜਿਹੜਾ ਕਿ ਰੋਮ ਦੇ ਵਿੱਚ ਹੀ ਪੈਂਦਾ, ਉਹ ਹੈ ਵੈਟੀਕਨ ਸਿਟੀ, ਜਿਹਦਾ ਅੱਜ ਮੈਂ ਵਲੌਗ 'ਚ ਵਾਰ-ਵਾਰ ਜ਼ਿਕਰ ਵੀ ਕੀਤਾ ਹੈਗਾ। ਇਹਦੇ ਵਿੱਚ ਹੀ ਹੈ ਨਾ, ਰੋਮ ਦੇ ਵਿੱਚ ਹੀ ਹੈ ਵੈਟੀਕਨ?
ਹਾਂਜੀ ਹਾਂਜੀ ਵੀਰੇ, ਬਿਲਕੁਲ ਲੱਗੇ ਇੱਥੋਂ ਥੋੜ੍ਹੀ ਨੇੜੇ ਹੈ।
ਹਾਂਜੀ ਹਾਂਜੀ। ਤੇ ਤੁਸੀਂ ਕੱਲ ਦੇ ਵਲੌਗ ਦਾ ਇੰਤਜ਼ਾਰ ਕਰਿਓ, ਤੇ ਤੁਹਾਨੂੰ ਘੁਮਾਉਂਦੇ ਆ ਕੱਲ ਨੂੰ ਇੱਕ ਹੋਰ, ਜਿਵੇਂ ਦੱਸਿਆ, ਦੁਨੀਆ ਦਾ ਛੋਟਾ ਜਿਹਾ ਦੇਸ਼। ਮਿਲਦੇ ਆ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।